ਮੰਮੀ।
ਹਾਂ, ਦੱਸ।
ਮੇਰੀ ਗੱਲ ਸੁਣਿਓ, ਮੈਨੂੰ ਨਾ ਪਿੰਡੋਂ ਫੋਨ ਆਇਆ ਸੀ ਮਾਮੀ ਦਾ, ਤੇ ਉਹ ਨਾ ਕੁਲਦੀਪ ਦਾ ਰਿਸ਼ਤਾ ਕਰਾਉਂਦੀ ਆ, ਤੇ ਉਹ ਕਹਿੰਦੀ ਵੀ ਤੁਸੀਂ ਆ ਜਿਓ ਹਨਾ ਦੋਨੇ ਜਾਣੇ। ਤੇ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਨਾਲ ਚੱਲ ਵੜੇ, ਤੇ ਮੁੱਕਰ ਗਏ, ਕਹਿੰਦੇ ਮੈਂ ਤਾਂ ਜਾਂਦਾ ਨਹੀਂ। ਲੈ ਦੱਸ, ਕਿਤੇ ਤੁਰ ਕੇ ਰਾਜੀ ਨਹੀਂ ਮਾਂ। ਹੁਣ ਇਹੋ ਜਿਹੇ ਕੰਮਾਂ 'ਚ ਤਾਂ ਜਾਣਾ ਹੀ ਪਊਗਾ।
ਚੱਲ ਜੇ ਨਹੀਂ ਜਾਂਦਾਗਾ, ਹਜੇ ਕਿਹੜਾ ਉੱਥੇ ਕੋਈ ਪੱਖ ਟੱਕ ਹੋ ਗਈ? ਮੈਨੂੰ ਇਹ ਦੱਸ ਪਹਿਲਾਂ, ਹਜੇ ਤਾਂ ਗੱਲ ਹੀ ਚੱਲੀ ਆ, ਤੂੰ ਜਾਇਆ।
ਮੰਮੀ, ਪਰ ਪੱਖ ਠੱਕ ਨਹੀਂ ਹੋਈ, ਪਰ ਜਿੱਥੇ ਦਾ ਜਾਣ ਦਾ ਹੱਕ ਬਣਦਾ ਉੱਥੇ ਕਿਉਂ ਨਹੀਂ ਜਾਂਦਾ? ਇਹਨੂੰ ਪੁੱਛ ਤਾਂ ਸਹੀ ਮਾਂ, ਕਿਤੇ ਤੁਰ ਕੇ ਰਾਜੀ ਨਹੀਂ। ਚੱਲ ਠੀਕ ਹੈ, ਮੈਂ ਕਿਤੇ ਗਲਤ ਹੋਊਂਗੀ, ਸ਼ੱਕ ਕਰਦੀ ਹਾਂ, ਚੱਲ ਠੀਕ ਆ, ਪਰ ਹਰ ਇੱਕ ਗੱਲ ਤੇ ਜਵਾਬ ਮਾਂ, ਹਰ ਇੱਕ ਗੱਲ ਤੇ ਜਵਾਬ। ਹੁਣ ਜਿੱਥੇ ਦਾ ਹੱਕ, ਤੈਨੂੰ ਪਤਾ ਸਾਡੇ ਮਾਂ ਪਿਓ ਨਹੀਂ ਹੈਗੇ, ਅੱਗੇ ਪਿੱਛੇ ਤੁਰਨ ਵਾਲਾ ਕੋਈ ਨਹੀਂਗਾ। ਜਿੱਥੇ ਇਹ ਖੜ ਜੂ ਹੋਰ ਕੌਣ ਖੜੂਗਾ?
ਨਹੀਂ, ਉਹ ਤਾਂ ਮੈਂ ਤੇਰੀ ਗੱਲ ਮੰਨਦੀ ਆ, ਹੁਣ ਜਦੋਂ ਨਹੀਂ ਜਾਂਦਾਗਾ ਫਿਰ ਕੋਈ ਜ਼ਰੂਰੀ ਆ ਕਲੇਸ਼ ਪਾ ਕੇ ਹੀ ਤੁਰਨਾ ਤੂੰ?
ਮਾਂ, ਮੈਂ ਕਲੇਸ਼ ਨਹੀਂ ਪਾਉਂਦੀ, ਮੈਂ ਤੈਨੂੰ ਕਿਹਾ ਹੈ ਹੀ, ਮੈਂ ਕਿ ਤੇਰੇ ਨਾਲ ਜਦਨ ਦਾ ਕੋਈ ਮਤਲਬ ਨਹੀਂ ਹੈਗਾ ਹਨਾ, ਜੇ ਤੂੰ ਮੰਨਣੀ ਨਹੀਂ ਹੁੰਦੀ ਕਿਸੇ ਦੀ। ਪਰ ਕੱਲ ਨੂੰ ਜਦੋਂ ਉੱਥੇ ਜਾਵਾਂਗੇ ਅਗਲਾ ਕਹੂਗਾ ਹੈ ਕੁੜੀ ਵਿਆਹੀ ਆ, ਹੈ ਕੁੜੀ ਆ ਗਈ, ਪ੍ਰਾਹੁਣਾ ਆਇਆ ਨਹੀਂ, ਕੀ ਗੱਲ?
ਉਹ ਕੋਈ ਨਹੀਂ, ਸੌ ਬਹਾਨਾ ਲੱਗ ਜਾਂਦਾ ਹੁੰਦਾਗਾ, ਕੋਈ ਜ਼ਰੂਰੀ ਤਾਂ ਨਹੀਂ ਹੈਗਾ ਵੀ ਦੋਨਾਂ ਨੇ ਇਕੱਠਿਆਂ ਹੀ ਤੁਰਨਾ, ਇੱਧਰ ਨੂੰ ਤੁਰਨਾਗਾ।
ਅੱਗੋਂ ਕਹਿੰਦੇ ਮੰਮੀ ਨੂੰ ਲੈ ਜਾ।
ਗੱਲ ਸੁਣ ਮੇਰੀ, ਮੈਂ ਵਗ ਚੱਲੂ ਤੇਰੇ ਨਾਲ, ਤੂੰ ਚੁੱਪ ਕਰਕੇ ਤਿਆਰ ਹੋ ਜਾ, ਐਵੇਂ ਕਲੇਸ਼ ਨਾ ਪਾ। ਵਧੀਆ ਸਗਣਾ ਦੇ ਦੇਣਾਗੇ, ਉੱਥੇ ਕਲੇਸ਼ ਪਾ ਕੇ ਤੁਰ ਤੁਰ ਕੇ ਜਾਏਂਗੀ, ਐਡਾ ਮੂੰਹ ਲੈ ਕੇ ਵਗ ਜਾਏਂਗੀ ਉੱਥੇ।
ਚਲ ਠੀਕ ਹੈ, ਹੁਣ ਤਾਂ ਵਗ ਜਾਂਗੇ, ਕੱਲ ਨੂੰ ਸ਼ਗਨ ਪਊਗਾ ਉਦੋਂ ਨਾ ਜਾਊਗਾ, ਉਦੋਂ ਫੇਰ ਕਹਿ ਦੂੰ ਮੇਰਾ ਕੰਮ ਆ।
ਟੈਨਸ਼ਨ ਆ। ਨਹੀਂ, ਉਦੋਂ ਦੀ ਗੱਲ ਉਦੋਂ ਦੇਖੀ ਜਾਊਗੀ, ਉਦੋਂ ਆਪੇ ਮਨਾ ਲੂੰਗੀ, ਮੈਂ ਕਹਿ ਦੂੰਗੀ।
ਮਾਂ ਚੱਲ ਠੀਕ ਹੈ, ਸਾਰੀਆਂ ਗੱਲਾਂ ਮੰਨੀਆਂ ਤੇਰੀਆਂ ਹਨਾ, ਪਰ ਤੂੰ ਫਿਰ ਵੀ ਇਹਨੂੰ ਮਾੜਾ ਮੋਟਾ ਵਰਜਣਾ ਕਹਿ ਇਹਨੂੰ ਵੀ ਐ ਐ ਕਿਉਂ ਕਰਦਾ?
ਮਨਿੰਦਰ, ਹਰ ਵਕਤ ਕਲੇਸ਼ ਨਹੀਂ ਭਾਲੀਦਾ ਹੁੰਦਾ, ਨਹੀਂ ਭਾਲੀਦਾ ਹੁੰਦਾ ਕਲੇਸ਼।
ਮਾਂ ਕਲੇਸ਼ ਨਹੀਂ ਮੈਂ ਕਹਿੰਦੀ, ਫਿਰ ਕੋਈ ਗੱਲ ਤਾਂ ਹੋਊਗੀ ਵੀ ਇਹ ਐਂ ਕਰਨ ਲੱਗ ਗਿਆ। ਅੱਗੇ ਦੇਖ ਲੈ, ਮੈਨੂੰ ਮਾੜਾ ਹੀ ਨਹੀਂ ਕੁਝ ਕਹਿ ਦਿੰਦਾ ਸੀ, ਉਹਦੀ ਮੰਨਦਾ ਸੀ, ਹੁਣ ਮੇਰੀ ਜਮਾਂ ਗੱਲ ਨਹੀਂ ਮੰਨਦਾ। ਤੇਰੀ ਗੱਲ ਮੰਨਦਾ ਹੁਣ? ਐਂ ਦੱਸ ਦੇ, ਤੇਰੀ ਵੀ ਨਹੀਂ ਮੰਨਦਾ ਗੱਲ ਕੋਈ।
ਚੱਲ ਕੋਈ ਨਹੀਂ, ਆਪਾਂ ਪੜਤਾਲ ਕਰ ਲਾਂਗੇ, ਕਿਉਂ ਤੂੰ ਟੈਨਸ਼ਨ ਲੈਤੀ ਹੈਗੀ? ਮੈਂ ਬੈਠੀ ਆ ਨਾ, ਕੋਈ ਨਹੀਂ, ਮੈਂ ਆਪੇ ਪੜਤਾਲ ਕਰ ਲੂੰਗੀ।
ਮਾਂ ਫਿਕਰ ਤਾਂ ਹੁੰਦੀ ਆ, ਮੈਨੂੰ ਤਾਂ ਆਪਦੀ ਕੁੜੀ ਦੀ ਟੈਨਸ਼ਨ ਆ ਮਾਂ, ਜੇ ਇਹੋ ਜਿਹੀ ਕੋਈ ਗੱਲ ਨਿਕਲੀ ਮਾਂ ਅਸੀਂ ਕੀ ਕਰਾਂਗੇ ਦੋਨੇ ਜਾਣੇ?
ਉਹ ਕੁਛ ਨਹੀਂ ਹੁੰਦਾਗਾ, ਉਹ ਇਹ ਤੂੰ ਤਾਂ ਇੱਕ ਗੱਲ ਨੂੰ ਫੜ ਲੈਨੀ ਆ ਫਿਰ। ਕੋਈ ਗੱਲ ਨਹੀਂ ਹੁੰਦੀ, ਜਾ ਤਿਆਰ ਹੋ ਜਾ।
ਚੱਲ ਮੰਮੀ, ਤੂੰ ਵੀ ਹੋ ਜਾ ਤਿਆਰ, ਚੱਲੀਏ ਫਿਰ ਆਪਾਂ।
ਕੋਈ ਨਹੀਂ, ਮੈਂ ਤਾਂ ਤਿਆਰ ਹੀ ਆ ਬਸ, ਮੈਂ ਤਾਂ ਹੀ ਚੱਲਦੀ ਆ ਤੇਰੇ ਨਾਲ।
ਚੱਲ ਪੁੱਤ, ਤੇਰੇ ਵੀ ਕੱਪੜੇ ਕੱਢ, ਤੂੰ ਵੀ ਜਾਏਂਗਾ ਹੈ।
ਹੋਰ ਇਹਦੇ ਚੱਜ ਦੇ ਕੱਪੜੇ ਪਾ ਦੇ ਨਾਲੇ, ਇੰਨੀ ਗਰਮੀ ਆ, ਆ ਮੋਟੇ ਜਿਹੇ ਪਾ ਤੀਆਂ ਸ਼ਰਟਾਂ ਇਹਦੇ ਚੱਕ ਕੇ ਪਾ ਦੇ।
ਆਪ ਹੀ ਕਹਿੰਦੇ ਮੈਂ ਤਾਂ ਆਹੀ ਪਾਉਂਗੀ। ਇਹ ਤੈਨੂੰ ਪਤਾ ਹੀ ਜਿੱਦੀ ਕਿੱਡੀ ਆਪਦੇ ਪਿਓ ਵਰਗੀ ਹੈ, ਅਜੇ ਪਾਪਾ ਵਰਗੀ ਜਿੱਦੀ ਐ ਇਹ ਹਨਾ, ਗੱਲ ਨਹੀਂ ਮੰਨਦੀ ਕਿਸੇ ਦੀ, ਆਪਦੀ ਮਰਜ਼ੀ ਕਰਦੀ ਆ ਹੈ।
ਆਹੋ, ਜਾ ਨੋਨੇ ਕੱਪੜੇ ਪਾ ਲਾ।
ਮਾਮੂ ਦੇ ਵਿਆਹ ਤੇ ਚੱਲੇਗਾ? ਚੱਲੇਗਾ ਮਾਮੂ ਦੇ ਵਿਆਹ ਤੇ ਹੈ? ਚੰਗਾ ਚੱਲ ਫਿਰ ਆ ਜਾ, ਤਿਆਰ ਹੁੰਨੇ ਆ।
ਉਹ ਬੇਬੇ ਬੰਨ ਕੇ ਬਹਾਈ ਬੈਠੀ ਆ ਇੱਥੇ, ਕੁਝ ਪਤਾ ਲੱਗਿਆ ਕਦੋਂ ਕਹਣਗੇ? ਗੱਲ ਗੁੱਲ ਨਹੀਂ ਹੋਈ ਫੋਨ ਤੇ ਕੋਈ?
ਹੋਈ ਸੀ ਤੇਰੀ ਮਾਸੀ ਨਾਲ ਗੱਲ।
ਹੂੰ।
ਉਹ ਕਹਿੰਦੀ ਸੀਗੀ ਵੀ ਆ ਜਾਣਗੇ ਕੋਈ ਨਹੀਂ ਟਾਈਮ ਨਾਲ ਹੀ, ਤੇ ਉਹ ਆਂਹਦੀ ਸੀ ਮੈਂ ਪਹਿਲਾਂ ਆਉਂਗੀ।
ਉਹ ਤਾਂ ਠੀਕ ਆ ਗੱਲ ਬੇਬੇ, ਮੈਂ ਤੈਨੂੰ ਐਂ ਕਹਿੰਦਾ ਸੀਗਾ, ਉਹ ਕਰਨੀ ਤਾਂ ਚੱਲ ਤੂੰ ਆਪਦੀ ਮਰਜ਼ੀ ਆ, ਵੀ ਹਜੇ 2 ਸਾਲ ਹੋਰ ਪੜ੍ਹ ਲੈਂਦੀ ਹਰਪ੍ਰੀਤ, ਤੇ ਉਦੋਂ ਬਾਅਦ ਦੇਖ ਕੇ ਕੋਈ ਕਰ ਦਿੰਦੇ, ਹਜੇ ਕਿੱਡੀ ਕੁ ਉਮਰ ਹੋਈ ਆ ਇਹਦੀ ਨਾਲੇ
ਵੇ ਪੁੱਤ, ਜਿੰਨਾ ਜਦੋਂ ਧੀ ਬਾਹਰ ਉੱਠ ਖੜੇ ਨਾ, ਸਾਰੇ ਸੰਸੇ ਫਿਕਰ ਮਾਂ ਪਿਓ ਦੇ ਮੁੱਕ ਜਾਂਦੇ ਆ। ਨਾਲੇ ਕਰਨਾ ਹੀ ਕਰਨਾ ਆਪਾਂ ਕਿਹੜਾ ਹੁਣ ਬਾਹਲੀ ਗਾਹਾਂ ਪੜਾਉਣੀ ਆ ਇਹ।
ਨਹੀਂ,
ਨਾਲੇ ਵਧੀਆ ਟਿਕਾਣਾ ਜੋ ਤੇਰੀ ਮਾਸੀ ਕਰਾਉਂਦੀ ਆ, ਫਿਰ ਆਪਾਂ ਨੂੰ ਕਾਹਦਾ ਫਿਕਰ ਹੈ, ਹੈਂ? ਤਾਂ ਕਰਕੇ ਮੈਂ ਹਾਂ ਕਰਦੀ।
ਉਹ ਤਾਂ ਉਹ ਮਾਸੀ ਨੂੰ ਤਾਂ ਸੋਨੇ ਦਾ ਲਾਲਚ ਆ ਪੂਰਾ ਵੀ ਮੈਨੂੰ ਪਾ ਦੇਣਗੇ ਕੜਾ ਛਾਂਪ ਕੋਈ।
ਹੋਰ ਦੱਸੋ।
ਆਹੋ, ਉਹ ਤਾਂ ਫਿਰ ਅਗਲੀ ਪਵਾਊਗੀ, ਆਪਾਂ ਤੋਂ ਨਾ ਤਾਂ ਉਹਨਾਂ ਤੋਂ ਤਾਂ ਪਵਾਊਗੀ ਜਦੋਂ ਅਗਲੇ ਦੇ ਮੁੰਡੇ ਰਿਸ਼ਤਾ ਕਰਾਊਗੀ।
ਇਹ ਤਾਂ ਹਾਂ, 0.75 ਲੱਖ ਤੇ ਪਹੁੰਚ ਗਿਆ ਜਮਾ, ਉਹਨੂੰ ਪਤਾ ਲੱਗਾ ਖੜਾ।
ਹਾਂ, ਸਹੀ ਗੱਲ ਹੈ, ਹੁਣ ਤਾਂ ਆਪਾਂ ਵੀ ਵਿਚੋਲ ਪਾਣੀ ਦਾ ਕੰਮ ਤੋਰ ਲਈਏ ਹਨਾ।
ਹੋਰ ਹਰੇਕ ਤੋਂ ਵਿਚੋਲ ਪੁਣਾ ਵੀ ਨਹੀਂ ਹੁੰਦਾ।
ਠੀਕ ਹੈ, ਕਾਂਟੇ ਕੁੰਟੇ ਮੈਂ ਪਵਾ ਲਿਆ ਕਰੂੰ, ਚਾਂਪਾ ਚੂਪਾ ਤੂੰ ਪਵਾ ਲਿਆ ਕਰੀ ਹਨਾ।
ਹੋਰ ਨਹੀਂ, ਮੈਂ ਤਾਂ ਊਂ ਐਂ ਗੱਲ ਕਹਿੰਦਾ ਸੀਗਾ, ਮੈਂ ਚੱਲ ਠੀਕ ਆ ਵੀ ਬਾਹਰੋਂ ਤਾਂ ਚੱਲ ਠਾ ਦਿਆਂਗੇ ਵੀ ਟਾਈਮ ਮਾੜਾ ਵਧੀਆ ਟਾਈਮ ਨਾਲ ਘਰੇ ਜਾ ਵੜੂ ਆਪਦੇ।
ਹੂੰ ਹੂੰ।
ਤੈਨੂੰ ਕੰਮ ਧੰਦੇ ਦਾ ਔਖਾ ਹੋ ਜੂ, ਤੇਰੇ ਗੋਡੇ ਗੁੱਡੇ ਦੁਖਦੇ ਆ ਮੁੜ ਕੇ ਫੇਰ ਇੱਥੇ।
ਨਾ ਮੈਨੂੰ ਕੋ ਕੰਮ ਤਾਂ ਔਖਾ ਹੋਊ, ਮੈਂ ਤੈਨੂੰ ਵਿਆਹੂੰਗੀ, ਹੋਰ ਤੈਨੂੰ ਆ ਤੇਰੇ ਭਾਰੀ ਵੀ ਤੂੰ ਆਈ ਤੁਰਿਆ ਫਿਰੇਗਾ।
ਉਹ ਨਹੀਂ ਵਿਆਹੇਗੀ ਤਾਂ ਸਹੀ, ਪਹਿਲਾਂ ਹੁਣ ਕੁੜੀ ਨੂੰ ਬਾਹਰੋਂ ਉਠਾਵਾਂਗੇ, ਖਰਚਾ ਆ ਜਾਊ ਇੰਨਾ, ਹੁਣ ਦੱਸ ਕੀ ਝਾੜੀ ਲਾ ਦਿਆ।
ਕੋਈ ਨੀ, ਆਪਾਂ ਖਰਚਾ ਹਿਸਾਬ ਦਾ ਹੀ ਕਰਾਂਗੇ ਪੁੱਤ, ਤੇਰੇ ਸਿਰ ਜਮਾ ਕਰਜ਼ਾ ਨਹੀਂ ਚੜਾਉਂਦੇ। ਪਹਿਲਾਂ ਕੁੜੀ ਦਾ ਕਰਾਂਗੇ, ਫਿਰ ਕੋਈ ਦੇਖ ਕੇ ਤੇਰੇ ਵਾਸਤੇ ਕੁੜੀ ਤੇਰਾ ਕਰਾਂਗੇ। ਦੋਨਾਂ ਭੈਣ ਭਰਾਵਾਂ ਦਾ ਘਰ ਵਾਜੂ ਤੇ ਮੈਂ ਗੰਗਾ ਨਹਾ ਲੂੰਗੀ।
ਲੈ, ਕੀ ਗੱਲਾਂ ਕਰੀ ਜਾਂਦੇ ਮਾਂ ਪੁੱਤ?
ਇਹਦਾ ਹਾਂ ਆ ਗਈ ਮਾਸੀ ਦਾ।
ਸਤਿ ਸ੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ। ਹੋਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ, ਹੋਰ ਠੀਕ ਹੋ?
ਹੋਰ ਠੀਕ ਹੋ? ਹਾਂ ਠੀਕ ਹੈ।
ਹੋਰ?
ਮੈਂ ਤਾਂ ਭੈਣੇ ਗੱਲ ਕਰੀ ਤੇ ਉਹ ਆਉਂਦੇ ਆ।
ਹਾਂ, ਫਿਰ ਅੱਜ ਤੂੰ ਮੈਨੂੰ ਦੱਸਿਆ ਸੀ ਫੋਨ ਤੇ, ਤੇ ਮੈਂ ਕਿਹਾ ਆ ਵੀ ਤੂੰ ਵਧੀਆ ਕੀਤਾ ਜਿਹੜਾ ਤੂੰ ਪਹਿਲਾਂ ਆ ਗਈ।
ਹਾਂ, ਹੋਰ ਮੈਂ ਆਖਿਆ ਆਪਣੀ ਸੌ ਰਾਏ ਹੁੰਦੀ ਹੈ, ਹੁਣ ਨਾਲ ਜਾ ਕੇ ਨਾ ਤਾਂ ਅਗਲਿਆਂ ਦੇ ਸਾਹਮਣੇ ਕੋਈ ਗੱਲਬਾਤ ਹੁੰਦੀ ਹੈ।
ਹਾਂ, ਸਹੀ ਗੱਲ ਹੈ, ਜੇ ਪਾਸੇ ਉੱਠ ਕੇ ਗੱਲ ਕਰਦੇ ਆ ਫਿਰ ਵੀ ਅਗਲਾ ਸ਼ੱਕ ਕਰਦਾ ਹਨਾ।
ਹਾਂ, ਤੇ ਹੋਰ ਐਵੇਂ ਉਹ ਹੁੰਦਾ। ਤੇ ਪੁੱਤ ਤੈਨੂੰ ਕੋਈ ਇਹ ਗੱਲ ਮਨਜ਼ੂਰ ਹੈ?
ਹਾਂ ਮਾਸੀ।
ਮੁੰਡਾ ਵਧੀਆ ਦੇਖ, ਮੇਰੀ ਰਿਸ਼ਤੇਦਾਰੀ ਚੋਂ ਆ।
ਅੱਛਾ, ਨਾ ਬਸ ਜਦੋਂ ਮਾਤਾ ਬੈਠੀ ਆ, ਸਿਆਣੇ ਬੰਦੇ ਹੋ ਤੁਸੀਂ, ਕਰੀ ਇਹਨੂੰ ਠੀਕ ਆ ਗੱਲ।
ਹਾਏ ਜੀ ਭੈਣੇ, ਬਗਾਨੀ ਤਾਂ ਨਹੀਂ, ਫਿਰ ਵੀ ਪੁੱਤ ਮਾਂ ਪਿਓ ਤਾਂ ਹੈ ਨਹੀਂ, ਕੱਲਾ
ਤੂੰ ਕਿਹੜਾ ਬਗਾਨੀ ਐ?
ਹੂੰ ਹੂੰ
ਮੁੰਡਾ ਹੈ, ਐਸ਼ ਕਰੂਗੀ ਕੁੜੀ, ਚੰਗੀ ਜ਼ਮੀਨ ਹੈ।
ਠੀਕ ਆ, ਬਸ ਤੇਰੇ ਤੇ ਯਕੀਨ ਆ ਮਾਸੀ, ਜਿਵੇਂ ਹੁਣ ਤੂੰ ਮਾੜੇ ਥਾਂ ਤਾਂ ਨਹੀਂ ਸਿੱਟਦੀ।
ਨਾਲੇ ਆਏ ਮਣੀ, ਇਹ ਤੋਂ ਕਿਹੜਾ ਕੰਮ ਹੋਣਾਗਾ ਭਾਈ, ਹੈ ਵੀ ਬਾਹਲੇ ਟੱਬਰ 'ਚ ਧੱਕਾ ਦਿੱਤਾ ਇਹਨੂੰ, ਇਹਨੇ ਕੰਮ ਨਹੀਂ ਕਰਨਾ।
ਇਹ ਤਾਂ ਹੈ। ਹਾਂ,
ਚੱਲ ਆਪਦੀਆਂ ਦੋਨੇ ਜੀ ਪਕਾ ਲਿਆ ਕਰਨਗੇ, ਖਾ ਲਿਆ ਕਰਨਗੇ।
ਉਹ ਤਾਂ ਬੇਬੇ ਐਂ ਭੈਣ ਭੂਣ ਵੀ ਹੈ ਨਹੀਂ ਕਿ ਭੈਣ ਤਾਂ ਹੈਗੀ?
ਭੈਣ ਤਾਂ ਹੈਗੀ ਇੱਕ, ਵਿਆਹੀ ਹੋਈ ਹੈ ਪੁੱਤ।
ਅੱਛਾ,
ਭੈਣ ਤਾਂ ਵਿਚਾਰੀ ਕਦੇ ਸੌਣੀ ਸਬੱਬੀ ਆਇਆ ਕਰੂਗੀ ਹੈ।
ਉਹ ਤਾਂ ਬੇਬੇ ਊਂ ਤੇਰੀ ਮਰਜ਼ੀ ਆ, ਚੱਲ ਮਾਸੀ ਆ ਗਈ, ਹੁਣ ਇਹਨੂੰ ਕਾਹਨੂੰ ਮੋੜਨਾ ਹੈਗਾ ਵੀ ਹੈ ਤਾਂ ਔਖਾ ਹੀ ਜਦੋਂ ਕੋਈ ਵਰਤਣ ਵਾਲਾ ਹੈ ਨਹੀਂ ਮੂਹਰੇ, ਮਗਰ ਨਹੀਂ ਮੂਹਰੇ ਨਹੀਂ।
ਚਾਚੇ ਤਾਈ ਹੈਗੇ ਐਂ ਤਾਂ।
ਉਹ ਚਾਚਾ ਤਾਇਆ ਕਾਹਨੂੰ ਅੱਜ ਕੱਲ੍ਹ ਲੱਤ ਲਾਉਂਦਾ।
ਵੇ ਪੁੱਤ, ਅੱਜ ਕੱਲ੍ਹ ਦੇ ਜਵਾਕ ਕੰਮ ਕਰਕੇ ਵੀ ਨਹੀਂ ਰਾਜੀ।
ਇਹ ਤਾਂ ਹੈ।
ਸਹੀ ਗੱਲ ਹੈ, ਨਾਲੇ ਪੜ੍ਹੇ ਲਿਖੇ ਜਵਾਕ ਤੋਂ ਭਾਈ ਹੁੰਦਾ ਹੀ ਨਹੀਂ ਕੰਮ।
ਹਾਂ, ਤੇ ਉਹ ਸੱਸ ਨਾਲ ਰੋਜ਼ ਕਲੇਸ਼ ਰੱਖਿਆ ਕਰੂ, ਫਿਰ ਕੀ ਫਾਇਦਾ?
ਹਾਂ, ਐਵੇਂ ਕਾਟੋ ਕਲੇਸ਼ ਪਈ ਜਾਇਆ ਕਰੂ, ਵਧੀਆ ਸਮਾਂ ਆਪਦੀਆਂ ਪਕਾਇਆ ਕਰਨਗੇ,
ਹਾਂ
ਉਹ ਤਾਂ ਚੱਲ ਆਪਦੀਆਂ ਗੱਲਾਂ ਹੁੰਦੀਆਂ, ਆਪਾਂ ਚੱਲ ਇੱਕ ਕਰ ਲੈਂਦੇ ਆ, ਦੂਜੀ ਲੁਕੋ ਦਿੰਦੇ ਆ।
ਖਾਇਆ ਕਰਨਗੇ।
ਕੀ ਪਤਾ ਹੁੰਦਾ ਜਿਹੜੇ ਟੱਬਰ ਆ ਉਹ ਵੀ ਉਹ ਕਰੀ ਜਾਂਦੇ ਆ, ਜਿਹਦੇ ਨਹੀਂ ਹੁੰਦਾ ਉਹ ਵੀ ਕਰੀ ਜਾਂਦੇ ਆ ਕਾਟੋ ਕਲੇਸ਼ ਤਾਂ।
ਉਹ ਤਾਂ ਧੀ ਪੁੱਤ ਦਾ ਗਏ ਤੇ ਪਤਾ ਲੱਗਦਾ ਗਾ।
ਹੂੰ।
ਵੇ ਨਹੀਂ ਪੁੱਤ, ਮੇਰੀ ਗੱਲ ਸੁਣ ਭੈਣੇ, ਆਪਦੀ ਰਿਸ਼ਤੇਦਾਰੀ
ਹਾਂ।
ਉਹ ਹਰਪ੍ਰੀਤ ਪਾਣੀ ਪੂਣੀ ਤਾਂ ਲਿਆ ਦੇ ਮਾਸੀ ਨੂੰ।
ਹੈ, ਕੋਈ ਬਗਾਨਾ ਹੈ ਨਹੀਂ। ਫਿਰ ਤਾਂ ਆਪਾਂ ਕਹੀਏ ਵੀ ਕੋਈ ਬਗਾਨਾ ਆਪਾਂ ਨੂੰ ਭੇਤ ਨਹੀਂ, ਮੈਨੂੰ ਸਾਰਾ ਭੇਤ ਹੈ ਮੁੰਡੇ ਦਾ। ਤੇ ਵਧੀਆ ਚੰਗਾ ਮੁੰਡਾ ਹੈ, ਕੰਮਕਾਰ ਵਾਲਾ ਹੈਗਾ, ਆਪਦੀ ਖੇਤੀ ਕਰਦਾ ਹੈ।
ਅਸੀਂ ਤਾਂ ਗੱਲ ਤੇਰੇ ਤੇ ਹੀ ਸਿੱਟੀ ਹੈ, ਠੀਕ ਹੈ।
ਹਾਂ,
ਅਸੀਂ ਤਾਂ ਨਾ ਕੋਈ ਪੁੱਛ ਨਾ ਕੋਈ ਪੜਤਾਲ ਭਾਈ ਕੁਛ ਨਹੀਂ ਕਰਦੇ। ਜਦੋਂ ਤੂੰ ਕਰਾਉਣੀ ਹੈ ਤੇ ਤੂੰ ਠੱਗੀ ਥੋੜੀ ਕਰਵਾਏਂਗੀ ਸਾਡੇ ਨਾਲ।
ਬਸ ਜੇ ਮੇਰੇ ਤੇ ਸਿੱਟਤੀ ਨਾ, ਤੂੰ ਫਿਕਰ ਨਾ ਕਰ ਕਿਸੇ ਗੱਲ ਦਾ, ਕੁੜੀ ਐਸ਼ ਕਰੂਗੀ।
ਹਾਂ, ਠੀਕ ਹੈ, ਬਸ ਕੋਈ ਨੀ ਤੇਰਾ ਭਾਈ ਕੁੜੀ ਪਸੰਦ ਕਰ ਲੈਂਦੇ, ਫਿਰ ਕੋਈ ਦੇਖਾਂਗੇ ਆਪਾਂ ਬਾਈ ਵਰਗੇ ਲੈ ਕੇ ਥਾਂ ਦੇ ਕੇ ਆਵਾਂਗੇ ਦੇਖਣਾ।
ਹਾਂ,
ਜੇ ਭਾਈ ਇਹਨੂੰ ਤਸੱਲੀ ਹੈ ਤੇਰੇ ਤੇ ਹੈ ਤਾਂ ਫਿਰ ਆਪਾਂ ਦਿਖਾਉਂਦੇ ਵੀ ਨਹੀਂ ਕਿਸੇ ਨੂੰ।
ਮੈਂ ਤਾਂ ਤੁਹਾਨੂੰ ਐਂ ਕਹਿੰਦੀ ਹੈ ਵੀ ਜੇ ਉਹਨਾਂ ਦੀ ਕੁੜੀ ਪਸੰਦ ਆ ਗਈ ਤੇ ਚੁੰਨੀ ਚੜਾ ਕਰ ਦਿਓ, ਅੱਗੇ ਭਾਈ ਤੁਹਾਡੀ ਮਰਜ਼ੀ ਹੈ।
ਹੂੰ।
ਆਹੋ, ਚਲੋ ਤਾਂ
ਚੱਲ ਕੋਈ ਨਹੀਂ, ਉਹ ਤਾਂ ਸੋਚ ਲਾਂਗੇ ਤੇਰਾ ਆਉਣ ਦੇ ਹਨਾ।
ਹਾਂ,
ਲੁਕਾਉਣਾ ਤਾਂ ਮਾਸੀ ਕੀ ਹੁੰਦਾ ਆਪਦੀ ਧੀ ਧਿਆਣੀ ਤੋਂ, ਜਿੰਨਾ ਕੁ ਲੱਗਿਆ ਟੁੱਲ ਉਹਨਾਂ ਦਾ ਲਾਵਾਂਗੇ।
ਹਾਂ, ਸਹੀ ਗੱਲ। ਮੈਂ ਲਿਆਉਣੀ ਆ ਪਾਣੀ, ਉਹ ਤਾਂ ਤਿਆਰ ਹੋਈ ਜਾਂਦੀ ਹੈ।
ਚੱਲ ਠੀਕ ਹੈ।
ਹਾਂ,
ਦੇਖੋ ਕਮਾਈ ਕਹਿੰਦੀ ਆ, ਜਿਹੜੇ 4 ਰੁਪਏ ਲੋਕਾਂ ਨੂੰ ਖਵਾਉਣ ਤੇ ਲਾਵਾਂਗੇ ਆਪਾਂ, ਉਹੀ ਆਪਦਾ ਕੁੜੀ ਤੈਨੂੰ ਦੇ ਦਾਂਗੇ ਕੁਛ।
ਇਹ ਤਾਂ ਹੈ, ਲੋਕਾਂ ਨੂੰ ਖਵਾਇਆ ਤਾਂ ਕੱਲ ਨੂੰ ਦੂਜੇ ਦਿਨ ਲੈਂਦੇ ਹੁੰਦੇ ਆ ਲੋਕ ਤਾਂ ਨਾਲ ਦੀ ਨਾਲ ਵੀ ਇਹਨਾਂ ਨੇ ਮਾੜਾ ਕੀਤਾ, ਆਹ ਨਹੀਂ ਕੀਤਾ।
ਤੇ ਲੋਕਾਂ ਦਾ ਕੰਮ ਹੀ ਇਹ ਹੈ ਪੁੱਤ, ਨਾਲੇ ਖਾ ਜਾਂਦੇ ਆ, ਨਾਲੇ ਬਾਹਰ ਜਾ ਕੇ ਚੁਗਲੀਆਂ ਕਰਦੇ ਨੇ।
ਹਾਂ, ਚੱਲ ਕੋਈ ਨਹੀਂ ਮਾਸੀ, ਆਪਣਾ ਜਿੰਨਾ ਕੁ ਹੋਇਆ ਉਹਨਾਂ ਵਧੀਆ ਕਰਾਂਗੇ ਆਪਾਂ ਹਨਾ। ਤੇ ਹੋਰ ਠੀਕ ਸੀ ਘਰੇ ਸਾਰੇ?
ਹਾਂ, ਠੀਕ ਸੀ ਪੁੱਤ।
ਅੱਛਾ,
ਆ ਲੈ ਭੈਣੇ।
ਹਾਂ,
ਚੱਲ ਮੈਂ ਚਾਹ ਬਣਾਉਣੀ ਆ, ਜੇ ਤਾਂ ਉਹ ਆਉਣ ਵਾਲੇ ਆ।
ਉਹਨਾਂ ਦੇ ਆਏ ਤੂੰ ਪੀਵਾਂਗੇ ਚਾਹ ਤਾਂ ਆਪਾਂ
ਚਾਹ ਤਾਂ
ਹੈਂ, ਚੱਲ ਦੇਖ ਲੈ ਫਿਰ, ਜੇ ਪਹਿਲਾਂ ਪੀਣੀ ਆ ਤਾਂ ਘੁੱਟ ਬਣਾ ਦਿੰਦੀ ਆ।
ਹੁਣ। ਹੋਰ ਆਉਂਦੇ ਹੀ ਹੋਣੇ ਉਹ। ਨਾ ਨਾ, ਪਹਿਲਾਂ ਨਹੀਂ ਪੀਂਦੀ।
ਚੱਲ ਕੋਈ ਨੀ,
ਨਾ ਲੇਟ ਵਾਲੇ ਹੋ ਗਏ ਉਹ, ਇੰਨਾ ਕਿੰਨੇ ਕੁ ਦੂਰ ਆ ਪਿੰਡ?
ਉਹ ਕੋਈ ਭੈਣ ਭਾਈ ਕਿਸੇ ਦੇ ਨਾਲ ਆਉਣਾ ਹੁੰਦਾ।
ਆਉਂਦੇ ਹੀ ਆ ਉਹ, ਆਉਂਦੇ ਹੀ ਆ, ਬਸ ਮਗਰ ਹੀ ਆਉਂਦੇ ਨੇ ਉਹ।
ਹੈਂ, ਹੋਰ ਮੈਂ ਗਰਮੀ 'ਚ ਬੰਨੇ ਬੈਠੇ ਆ ਤੇ ਕੰਮ ਧੰਦਾ ਕਰ।
ਤਿਆਰ ਹੋਏ ਬੈਠੇ ਸੀ ਉਹ। ਮੈਂ ਤਾਂ ਕਾਹਲੀ, ਉਹ ਤਾਂ ਕਹਿੰਦੇ ਸਾਡੇ ਨਾਲ ਹੀ ਚੱਲ। ਮੈਂ ਕਿਹਾ ਨਹੀਂ, ਮੈਨੂੰ ਕੋਈ ਕੰਮ ਹੈ ਰਸਤੇ 'ਚ। ਮੈਂ ਉਹਨਾਂ ਨੂੰ ਇਹ ਕਹਿਤਾ ਸੀ।
ਨਾ ਤਾਂ ਵਧੀਆ ਕੀਤਾ ਸਮਾਂ, ਆਪਾਂ ਆਪਦੀ ਗੱਲ
ਹਾਂ
ਬਾਹਲੀ ਦੱਬ ਰਹਿੰਦੀ ਆ ਮਾਸੀ ਤੇਰੇ ਤੇ ਵੀ ਹਨਾ, ਰਿਸ਼ਤਿਆਂ ਵਾਲੇ ਕੰਮ 'ਚ ਵਧੀਆ ਫਾਇਦਾ ਹੋਊਗਾ ਤੈਨੂੰ।
ਕਰ ਲਈ।
ਵੀ ਹੋਰ ਪੁੱਤ, 4 ਰੁਪਈਏ ਹੋ ਜਾਂਦੇ ਨੇ, ਆ ਜਾਂਦੇ
ਹੈਂ,
ਇਹ ਤਾਂ ਅੱਗੇ ਹੱਸ ਕੇ ਹਟਿਆ, ਕਹਿੰਦਾ ਸੋਨਾ ਮਹਿੰਗਾ, ਕਹਿੰਦਾ ਮਾਸੀ ਲਾਲਚ ਹੋਇਆ ਪਿਆ।
ਨੇ। ਹਾਂ,
ਹੋਰ ਇਹ ਤਾਂ ਇੱਟਾਂ ਬਣਾਈ ਬੈਠੀ ਹੋਊ।
ਦੇਖ ਲੈ ਨਾ ਪੁੱਤ, ਜੇ ਕਿਸੇ ਬਗਾਨੇ ਦਾ ਕਰਾਈਏ ਫੇਰ ਤਾਂ ਪੈਸੇ ਲਈਏ ਜਾਂ ਛਾਂਪ ਪਵਾਈਏ।
ਹੂੰ ਹੂੰ
ਹੁਣ ਆਪਦਾ ਸਾਡਾ ਆਪਦਾ ਦੋਹਤਾ ਹੈ, ਹੁਣ ਮੈਂ ਉਹ ਤੋਂ ਪੈਸੇ ਥੋੜਾ ਲਊਂ ਜਾਂ ਛਾਂਪਾ ਥੋੜਾ
ਹੂੰ
ਸਹੀ ਗੱਲ ਹੈ।
ਪਵਾਉਂਗੀ।
ਓਏ
ਤੇ ਹੁਣ ਇਹਦੇ ਵਾਸਤੇ ਵੀ ਕੁੜੀ ਦੇਖ ਲਈ ਤੂੰ, ਮੈਥੋਂ ਕੰਮ ਨਹੀਂ ਹੋਣਾ, ਫਿਰ ਮੁੜ ਕੇ ਆਖੇਂਗੀ ਮੈਨੂੰ ਗਾਲਾਂ ਦਿੰਦੀ ਆ।
ਹਾਂ, ਲੈ ਨਾਲ ਦੀ ਨਾਲ ਆਪਾਂ ਇਹਦਾ ਕਰ ਦਾਂਗੇ।
ਹੋਰ ਵਧੀਆ ਸਿਆਣੀ ਕੁੜੀ ਦੇਖ ਲਈ, ਬਸ ਘਰ ਦਾ ਕੰਮ ਹੀ ਕਰਾਉਣਾ ਆਪਾਂ, ਕਿਹੜਾ ਇੱਥੇ ਦਾ ਨੌਕਰੀਆਂ ਲਾਉਣੀਆਂ।
ਹਾਂ, ਨਾ ਕੋਈ ਨਾ, ਨਾ ਨਾ, ਆਪਾਂ ਵਧੀਆ ਕੁੜੀ ਦੇਖਾਂਗੇ।
ਹਾਂ, ਬਸ ਆਪਣੀ ਕੁੜੀ ਵਰਗੀ ਚਾਹੀਦੀ ਆ, ਘੱਟ ਹੀ ਪੜ੍ਹੀ ਹੋਵੇ ਚਾਹੇ, ਉਹਦਾ ਡੰਗਾ ਲੈ ਜਾਂਦਾ।
ਹਾਂ ਹਾਂ,
ਬਾਹਲੀਆਂ ਪੜ੍ਹੀਆਂ ਲਿਖੀਆਂ ਦੇ ਤੈਨੂੰ ਪਤਾ ਨਖਰੇ ਬਾਹਲੇ ਉੱਚੇ ਹੁੰਦੇ।
ਨਹੀਂ ਕੋਈ ਨਾ ਪੁੱਤ, ਕੋਈ ਆਪਾਂ ਆਪਦੀ ਰਿਸ਼ਤੇਦਾਰੀ 'ਚ ਹੀ ਦੇਖਾਂਗੇ।
ਹਾਂ ਕਿਰਾਂ ਕੋਈ ਨੀ, ਹਰਪ੍ਰੀਤ ਦਾ ਕਰ ਲਈਏ। ਚੱਲ ਤੁਸੀਂ ਕਰ ਲਓ ਗੱਲਾਂ ਬਾਤਾਂ, ਮੈਂ ਟਰਾਲੀ ਜੀ ਪਵਾਇਆ ਮੈਂ ਫਿਰ ਉਹਨੂੰ ਮਹਿੰਦਰ ਨੂੰ।
ਕੋਈ ਨੀ, ਕੋਈ ਨੀ, ਤੂੰ ਆਇਆ, ਤੂੰ ਆਇਆ।
ਹੋਰ ਕਰੋ ਤੁਸੀਂ।
ਚੱਲ ਕੋਈ ਨੀ, ਬਾਹਲਾ ਚਿਰ ਨਾ ਲਾਈ ਪਰ ਚੰਗਾ।
ਛੇਤੀ ਆ ਜੀ ਪੁੱਤ।
ਨਾ ਨਾ, ਆਉਣਾ ਮੈਂ, ਬਸ ਆਉਣਾ।
ਆਹੋ ਆਹੋ।
ਘਰੇ ਹੈ ਨਹੀਂ ਕੋਈ ਅੱਜ, ਲਾ ਕੇ ਨਾ ਦੇਖਾਂ ਫੋਨ, ਕੀ ਪਤਾ ਮੈਡਮ ਚੱਕ ਹੀ ਲਵੇ। ਆਹ ਰਿੰਗਾਂ ਜਿਹੀਆਂ ਸੁਣ ਸੁਣ ਕੇ ਨਾ ਮੈਂ ਪਾਗਲ ਹੋ ਗਿਆ। ਚੱਕ ਲਿਆ ਓਏ। ਹੈਲੋ।
ਹੈਲੋ।
ਹਾਂਜੀ, ਕਿਵੇਂ ਹੋ?
ਠੀਕ ਹੈ, ਤੁਸੀਂ ਦੱਸੋ?
ਠੀਕ ਆ ਮੈਂ ਵੀ। ਕੀ ਗੱਲ, ਯਾਦ ਨਹੀਂ ਆਈ?
ਮੈਂ ਤਾਂ ਫੋਨ ਕਰੀ ਜਾਂਦੀ ਸੀ, ਤੁਸੀਂ ਨਹੀਂ ਚੱਕਿਆ।
ਉਹ ਮੈਂ ਉਦੋਂ ਬਾਅਦ ਚ ਕਿੰਨੇ ਫੋਨ ਲਾਏ, ਤੁਸੀਂ ਮੂਹਰੋਂ ਕੱਟੀ ਗਏ ਫੋਨ। ਯਾਰ ਕੋਈ ਗੱਲ ਹੁੰਦੀ ਹੈ? ਬੰਦਾ ਫੋਨ ਚੱਕ ਕੇ ਤਾਂ ਦੱਸ ਦੇ, ਟੈਨਸ਼ਨ ਨਹੀਂ ਹੁੰਦੀ ਬੰਦੇ ਨੂੰ।
ਉਹ ਯਾਰ ਸਾਰੀ ਫੈਮਿਲੀ ਬੈਠੀ ਸੀ, ਹੁਣ ਸਾਰੀ ਫੈਮਿਲੀ ਦੇ ਵਿੱਚ ਫੋਨ ਕਿਵੇਂ ਚੱਕ ਲੈਂਦੀ?
ਉਹ ਫਿਰ ਕੀ ਹੁੰਦਾ, ਆਸੇ ਪਾਸੇ ਤਾਂ ਜਾ ਹੀ ਸਕਦੇ ਸੀ। ਜਦੋਂ 2 ਮਿੰਟ ਉਦੋਂ ਮੈਂ ਨਹਾਉਣ ਗਿਆ ਸੀ, ਉਦੋਂ ਤੁਸੀਂ ਫੋਨ ਲਾਈ ਗਏ, ਉਦੋਂ ਵਾਈਫ ਨੇ ਫੋਨ ਚੱਕ ਲਿਆ।
ਆਹੋ, ਮੈਨੂੰ ਪਤਾ ਲੱਗ ਗਿਆ ਸੀ, ਮੈਂ ਕੱਟਤਾ ਸੀਗਾ ਅੱਗੋਂ ਫੋਨ।
ਅੱਛਾ,
ਹੂੰ। ਨਾ ਲਾਡੀ, ਮੈਨੂੰ ਤਾਂ ਇਹੀ ਨੀ ਗੱਲ ਸਮਝ ਆਉਂਦੀ, ਤੂੰ ਮੈਨੂੰ ਧੋਖਾ ਕਿਉਂ ਦਿੱਤਾ?
ਹੋਰ ਫਿਰ? ਉਹ ਧੋਖਾ ਕਿੱਥੇ ਦਿੱਤਾ ਮੈਂ ਤਾਂ, ਤੂੰ ਜਿਵੇਂ ਤੂੰ ਕਹਿ ਰਹੀ ਆ ਉਵੇਂ ਹੀ ਕਰੀ ਜਾਂਦਾ। ਹੁਣ ਦੇਖ ਲੈ, ਆ ਮੇਰੀ ਤਲਾਕ ਦੀ ਫਾਈਲ ਲੱਗੀ ਵੀ ਹੈਗੀ, ਠੀਕ ਹੈ? ਜਦੋਂ ਤਲਾਕ ਹੋ ਗਿਆ, ਨਾਲ ਦੀ ਨਾਲ ਆਪਾਂ ਵਿਆਹ ਕਰਾ ਲੈਣਾ। ਤੂੰ ਟੈਨਸ਼ਨ ਕਿਉਂ ਲਈ ਜਾਂਦੀ ਹੈ?
ਯਾਰ, ਤਲਾਕ ਦਾ ਕੀ ਪਤਾ ਹੋਵੇ ਚਾਹੇ ਨਾ ਹੋਵੇ। ਤੂੰ ਜੇ ਇਹ ਇੰਨੀ ਗੱਲ ਸੀ, ਤੂੰ ਮੈਨੂੰ ਪਹਿਲਾਂ ਦੱਸ ਦਿੰਦਾ, ਇੰਨੇ ਆਪਾਂ ਕਲੋਜ਼ ਨਾ ਹੀ ਆਉਂਦੇ।
ਹਰਪ੍ਰੀਤ, ਇਹ ਗੱਲ ਕੋਈ ਦੱਸਣ ਵਾਲੀ ਸੀ? ਤੂੰ ਆਪ ਦੱਸ। ਕਲੋਜ਼ ਆਉਣ ਤੋਂ ਬਾਅਦ ਤਾਂ ਪਿਆਰ ਹੋਇਆ ਯਾਰ, ਤੂੰ ਕਮਾਲ ਕਰਦੀ ਆ। ਉਸ ਤੋਂ ਬਾਅਦ ਤੈਨੂੰ ਆਪ ਹੀ ਪਤਾ, ਜਦੋਂ ਹੁਣ ਮੇਰਾ ਵਿਆਹ ਹੋਇਆ ਹੋਇਆ ਸੀਗਾ, ਜਦੋਂ ਮੈਂ ਤੈਨੂੰ ਪਿਆਰ ਕਰਨ ਲੱਗ ਗਿਆ, ਮੈਂ ਇੱਧਰ ਪਿਆਰ ਘਟਾਤਾ ਤੇ ਸਾਰਾ ਪਿਆਰ ਮੇਰਾ ਤੇਰੇ ਕੋਲ ਜਾ ਵੜਿਆ ਯਾਰ।
ਨਹੀਂ ਨਹੀਂ ਯਾਰ, ਜਦੋਂ ਆਪਣਾ ਵਿਆਹ ਹੋਣਾ ਹੀ ਨਹੀਂ ਸੀ, ਫਿਰ ਤੁਸੀਂ ਵਿਆਹ ਦੀਆਂ ਗੱਲਾਂ ਕਰਨੀਆਂ ਨਹੀਂ ਸੀ ਮੇਰੇ ਨਾਲ। ਮੈਂ ਐਵੇਂ ਹੀ ਘਰੇ ਗੱਲ ਕਰਦੀ ਰਹੀ।
ਓਹੋ, ਮੈਂ ਤੁਹਾਨੂੰ ਰੋਕ ਹੀ ਗਿਆ ਵੀ ਤੁਸੀਂ ਨਾ ਕਰੋ ਗੱਲ ਹਜੇ ਘਰੇ, ਤੁਸੀਂ ਕਿਹੜਾ ਮੇਰੀ ਗੱਲ ਸੁਣੀ?
ਯਾਰ, ਹੁਣ ਮੈਨੂੰ ਵਿਚਲੀ ਗੱਲ ਤਾਂ ਨਹੀਂ ਪਤਾ ਸੀਗਾ ਵੀ ਕੀ ਗੱਲ ਹੈ, ਤੁਸੀਂ ਕਿਉਂ ਰੋਕਦੇ ਹੋ?
ਚੱਲ ਹੁਣ ਤਾਂ ਲੱਗ ਗਈ ਪਤਾ ਨਾ, ਹੁਣ ਤਾਂ ਤੂੰ ਰੋਕ ਸਕਦੀ ਆਂ ਆਪਦੇ ਘਰਦਿਆਂ ਨੂੰ ਥੋੜੇ ਟਾਈਮ ਵਾਸਤੇ। ਜਦੋਂ ਤੈਨੂੰ ਮੈਂ ਕਹੀ ਹੈ ਨਾ ਵੀ ਜਦੋਂ ਡਾਈਵੋਰਸ ਹੋ ਗਿਆ, ਨਾਲ ਦੀ ਨਾਲ ਆਪਾਂ ਮੈਰਿਜ ਕਰਵਾ ਲਾਂਗੇ ਯਾਰ।
ਮੇਰੇ ਘਰ ਦੇ ਕਿਵੇਂ ਕਰ ਦੇਣਗੇ ਤੁਹਾਡੇ ਨਾਲ? ਅੱਛਾ, ਉਹਨਾਂ ਨੂੰ ਐਂ ਕਹੂੰਗੀ ਵੀ ਪਹਿਲਾਂ ਵਿਆਹੇ ਹੋਏ ਸੀਗੇ, ਹੈਂ?
ਲੋੜ ਹੀ ਨਹੀਂ ਦੱਸਣ ਦੀ, ਦੱਸ ਕੇ ਕੀ ਲੈਣਾ?
ਚੱਲ ਮੈਂ ਨਾ ਦੱਸੂੰਗੀ, ਕਿਸੇ ਤੋਂ ਪਤਾ ਨਹੀਂ ਲੱਗਣਾ।
ਫਿਰ ਬਾਅਦ ਦੀਆਂ ਗੱਲਾਂ ਬਾਅਦ ਚ ਹੁੰਦੀਆਂ ਨੇ। ਤੁਸੀਂ ਐਂ ਵੀ ਕਹਿ ਸਕਦੇ ਹੋ ਨਾ ਮੈਂ ਤਾਂ ਇਹਨੂੰ ਪਿਆਰ ਕਰਦੀ ਆ, ਉੱਥੇ ਸਾਰੀ ਗੱਲ ਖਤਮ ਹੋ ਜਾਊਗੀ ਯਾਰ।
ਨਹੀਂ ਨਹੀਂ, ਜੇ ਤੁਸੀਂ ਮੇਰਾ ਕਰਦੇ ਹੁੰਦੇ ਨਾ, ਤੁਸੀਂ ਮੈਨੂੰ ਪਹਿਲੇ ਸੱਚ ਦੱਸਣਾ ਸੀਗਾ।
ਉਹ ਯਾਰ, ਮੈਨੂੰ ਤਾਂ ਐਂ ਲੱਗਦਾ ਬਸ ਵੀ ਮੈਂ ਤੈਨੂੰ ਜਿਹੜੀ ਗੱਲ ਆਹ ਦੱਸਤੀ, ਸੱਚ ਦੱਸ ਕੇ ਪਛਤਾਈ ਜਾਂਦਾ ਗਾ ਵੀ ਉਸ ਤੋਂ ਬਾਅਦ ਤੂੰ ਮੈਨੂੰ ਪਿਆਰ ਕਰਨੋਂ ਹਟ ਗਈ।
ਤੁਸੀਂ ਨਹੀਂ ਦੱਸਿਆ ਮੈਨੂੰ, ਕਾਲੇ ਵੀਰੇ ਨੇ ਸਾਰੀ ਗੱਲ ਦੱਸੀ ਆ।
ਉਹ ਫਿਰ ਕਾਲਾ ਕਿਹੜਾ? ਕਾਲੇ ਨੂੰ ਮੈਂ ਹੀ ਲੈ ਕੇ ਗਿਆ ਸੀ ਨਾਲ, ਉਹ ਕਿਹੜਾ ਆਪ ਇਕੱਲਾ ਆਇਆ ਸੀ ਤੈਨੂੰ ਦੱਸਣ ਵਾਸਤੇ? ਉਹਨੂੰ ਮੈਂ ਹੀ ਦੱਸ ਕੇ ਲੈ ਕੇ ਆਇਆ ਸੀ ਵੀ ਯਾਰ ਸਾਰੀ ਗੱਲ ਆਪਾਂ ਕਰਨੀ ਆ ਅੱਜ, ਹੈਂ।
ਹਾਂ, ਅੱਜ ਪਹਿਲਾਂ ਹੀ ਕਰ ਲੈਂਦੇ ਤਾਂ ਚੰਗੇ ਨਾ ਰਹਿੰਦੇ।
ਪਹਿਲਾਂ ਕੀ ਕਹਿੰਦਾ, ਤੂੰ ਆਪ ਦੱਸ। ਤੇਰੇ ਨਾਲ ਗੱਲ ਕਰਨ ਤੋਂ ਪਹਿਲਾਂ ਜੇ ਮੈਂ ਤੈਨੂੰ ਦੱਸ ਦਿੰਦਾ ਵੀ ਮੈਂ ਵਿਆਹਿਆ ਵਿਆਗਾ, ਮੈਂ ਤੇਰੇ ਨਾਲ ਗੱਲ ਕਰਨੀ ਆ, ਫਿਰ ਤੂੰ ਮੇਰੇ ਨਾਲ ਗੱਲ ਕਰਦੀ? ਹਾਂ ਕਰਦੀ ਤੂੰ?
ਲਾਡੀ, ਮੁੱਕਦੀ ਗੱਲ ਇਹ ਆ, ਤੂੰ ਮੈਨੂੰ ਧੋਖੇ 'ਚ ਰੱਖਿਆ।
ਉਹ ਚੱਲ ਠੀਕ ਆ ਬਾਬਾ, ਧੋਖੇ 'ਚ ਰੱਖ।
ਜਦੋਂ ਹੁਣ ਝੂਠ ਬੋਲ ਸਕਦਾ, ਅੱਗੇ ਜਾ ਕੀ ਪਤਾ ਕਿੰਨੇ ਕੁ ਝੂਠ ਬੋਲਦੇ ਹੋਣਗੇ ਮੈਨੂੰ।
ਉਹ ਮੇਰੀ ਗੱਲ ਤਾਂ ਸੁਣ, ਚੱਲ ਮੈਂ ਧੋਖੇ 'ਚ ਰੱਖਿਆ, ਮੈਂ ਮਾਫੀ ਵੀ ਤਾਂ ਮੰਗੀ ਹੈ ਨਾ, ਮੈਨੂੰ ਮਾਫ ਕਰ ਦੇ ਉਸ ਗੱਲ ਲਈ। ਪਰ ਹਾਂ, ਮੈਂ ਤੈਨੂੰ ਪਿਆਰ ਕਰਦਾ ਯਾਰ, ਇਹ ਗੱਲ ਤਾਂ ਤੂੰ ਨਾ ਭੁੱਲਣਾ।
ਹਾਂ, ਪਹਿਲਾਂ ਗਲਤੀਆਂ ਕਰੀ ਜਾਓ, ਫਿਰ ਮਾਫੀਆਂ ਮੰਗੀ ਜਾਓ। ਪਿਆਰ ਇਹ ਕਾਹਦਾ ਪਿਆਰ ਹੈ?
ਹੁਣ ਮੈਂ ਤੁਹਾਡੇ ਵਾਸਤੇ ਯਾਰ ਕਿੰਨਾ ਕੁਛ ਤਾਂ ਕਰੀ ਨਾ, ਹੁਣ ਏਦੂ ਵੱਡੀ ਗੱਲ ਕੀ ਹੈ ਕਿ ਮੈਂ ਡਾਈਵੋਰਸ ਤੱਕ ਪਹੁੰਚਿਆ ਖੜਾਂਗਾ, ਹੈਂ, ਵੀ ਮੈਂ ਡਾਈਵੋਰਸ ਦੇ ਦੂੰਗਾ ਉਹਨੂੰ।
ਮੈਨੂੰ ਤਾਂ ਹੁਣ ਇਹ ਗੱਲ ਵੀ ਝੂਠੀ ਲੱਗਦੀ ਹੈ ਵੀ ਤੁਸੀਂ ਡਿਵੋਰਸ ਦੋਗੇ ਜਾਂ ਨਹੀਂ।
ਬਸ ਜਦੋਂ ਡਾਈਵੋਰਸ ਹੋ ਗਿਆ, ਉਦੋਂ ਬਾਅਦ 'ਚ ਆਪਣੇ ਘਰ ਵਿਆਹ ਦੀ ਗੱਲ ਹੋ ਜੂਗੀ, ਠੀਕ ਹੈ? ਤੇ ਫਿਰ ਤਾਂ ਤੈਨੂੰ ਸਾਰਾ ਕੁਝ ਸੱਚ ਸਾਹਮਣੇ ਆ ਹੀ ਜਾਊਗਾ, ਨਾਲੇ ਤੇਰੀ ਮੈਂ ਮੰਮੀ ਨਾਲ ਗੱਲ ਕਰਾ ਦੂੰਗਾ। ਏਦੂ ਵੱਧ ਤਾਂ ਮੈਂ ਤੈਨੂੰ ਕੁਛ ਹੁਣ ਸ਼ੋਰਟ ਹੀ ਨਹੀਂ ਦੇ ਸਕਦਾ।
ਨਹੀਂ, ਡਿਵੋਰਸ ਅੱਛਾ ਕਦੋਂ ਹੋਊਗਾ, ਕਿੰਨੇ ਟਾਈਮ?
ਹੁਣ ਇਹ ਮੇਰੇ ਹੱਥ ਦੇ ਵਿੱਚ ਹੈ ਯਾਰ। ਇਹ ਹੁਣ ਸਾਰਾ ਜਦੋਂ ਸਾਈਨ ਕਰਤੇ ਉਹਨੇ ਪੇਪਰ ਤੇ, ਨਾਲ ਦੀ ਨਾਲ ਉਦੋਂ ਬਾਅਦ 'ਚ ਮੈਂ ਤੈਨੂੰ ਦੱਸ ਦੂੰਗਾ ਵੀ ਉਹਨੇ ਸਾਈਨ ਕਰਤੇ। ਮੇਰੇ ਵੱਲੋਂ ਸਾਈਨ ਹੀ ਹੈ ਯਾਰ।
ਅਗਲੀ ਕਿਉਂ ਸਾਈਨ ਕਰੂਗੀ?
ਕਿਉਂ ਨਹੀਂ ਸਾਈਨ ਕਰੂਗੀ ਜਦੋਂ ਮੇਰੀ ਬਣਦੀ ਨਹੀਂ? ਤੈਨੂੰ ਪਤਾ ਮਹੀਨਾ 2 ਮਹੀਨੇ ਹੋ ਗਏ ਮੈਂ ਨਾ ਉਹਨੂੰ ਬੁਲਾਇਆ ਨਹੀਂ ਚੱਜ ਨਾਲ, ਪੈਣਾ ਵੀ ਮੈਂ ਤਾਂ ਅੱਡ ਕਮਰੇ ਦੇ ਵਿੱਚ ਆ। ਤਾਂ ਹੁਣ ਉਹ ਕੋਈ ਨਾ ਕੋਈ ਗੱਲ ਤਾਂ ਚੱਕੂਗੀ ਨਾ, ਆਪਦੇ ਘਰੇ ਦੱਸੂਗੀ ਜਾ ਕੇ, ਠੀਕ ਹੈ? ਤੇ ਤਲਾਕ ਤੱਕ ਗੱਲ ਆਪੇ ਪਹੁੰਚ ਜੂਗੀ।
ਦੱਸਣਾ ਹੁੰਦਾ ਅਗਲੀ ਪਹਿਲੇ ਹੀ ਦੱਸ ਦਿੰਦੀ।
ਉਹ ਹੁਣ ਦੱਸੂਗੀ ਨਾ, ਹੁਣ ਫਰਕ ਪਿਆ ਨਾ ਸਾਡੇ ਵਿੱਚ। ਤੂੰ ਮੇਰੀ ਗੱਲ ਕਿਉਂ ਨਹੀਂ ਸਮਝਦੀ?
ਚੱਲ ਠੀਕ ਹੈ ਯਾਰ।
ਤੇਰੇ ਦਿਮਾਗ ਨੂੰ ਹੋਇਆ ਕੀ ਹੈ? ਪਹਿਲਾਂ ਤੂੰ ਮੈਨੂੰ ਐਂ ਦੱਸ ਹੈ।
ਲਾਡੀ, ਅੱਜ ਤੱਕ ਮੈਂ ਤੇਰੀਆਂ ਗੱਲਾਂ ਹੀ ਸਮਝਦੀ ਆਈ ਆ, ਬਟ ਹੁਣ ਨਹੀਂ ਮੈਂ ਤੇਰੇ ਤੇ ਯਕੀਨ ਕਰਦੀ।
ਯਾਰ ਯਕੀਨ ਤਾਂ ਹੁਣ ਤੈਨੂੰ ਕਰਨਾ ਹੀ ਪਊਗਾ ਨਾ, ਜੇ ਤੂੰ ਮੈਨੂੰ ਪਿਆਰ ਕਰਦੀ ਆ ਯਕੀਨ ਕਰਨਾ ਪਊਗਾ। ਜੇ ਤੂੰ ਮੇਰੇ ਨਾਲ ਵਿਆਹ ਕਰਵਾਉਣਾ ਤਾਂ ਯਕੀਨ ਕਰ ਲੈ ਬਸ, ਜਿਹੜੀ ਗੱਲ ਹੈ।
ਆ ਪਿਆਰ 'ਚ ਤਾਂ ਤੇਰੇ ਨਾਲ ਧੋਖੇ 'ਚ ਰਹੀ ਮੈਂ, ਹੁਣ ਅੱਖਾਂ ਖੁੱਲੀਆਂ ਮੇਰੀਆਂ ਤਾਂ।
ਫਿਰ ਹੁਣ ਦੱਸ, ਫਿਰ ਫੋਨ ਕਾਹਦੇ ਵਾਸਤੇ ਲਾਇਆ ਸੀਗਾ? ਜਾਂ ਤਾਂ ਤੂੰ ਫਿਰ ਇੱਕ ਪਾਸੇ ਹੀ ਕਰ ਲਾ।
ਅੱਛਾ, ਹੁਣ ਤੁਸੀਂ ਮੈਨੂੰ ਐਂ ਕਹਿੰਦੇ ਵੀ ਫੋਨ ਵੀ ਨਾ ਕਰਿਆ ਕਰਾਂ?
ਫਿਰ ਗੱਲ ਤਾਂ ਗੱਲ ਦੀ ਹੈ ਨਾ, ਜੇ ਤੂੰ ਪਿਆਰ ਕਰਦੀ ਆ ਤਾਂ ਹੀ ਮੈਨੂੰ ਫੋਨ ਲਾਉਣੀ ਆ, ਤੇ ਮੈਂ ਤੈਨੂੰ ਪਿਆਰ ਕਰਦਾ ਤਾਂ ਹੀ ਤੇਰੇ ਨਾਲ ਗੱਲ ਕਰਨ ਵਾਸਤੇ ਤਰਸੀ ਜਾਂਦਾ ਰਹਿਣਾ ਯਾਰ।
ਫੋਨ ਕਰਿਆ, ਚੱਕ ਕੇ ਤੁਸੀਂ ਆਪਦੀ ਵਾਈਫ ਨੂੰ ਫੜਾਤਾ ਫੋਨ।
ਉਹ ਮੈਂ ਨਹੀਂ ਫੜਾਇਆ ਗੁਰੂ, ਮੈਂ ਨਹਾਉਣ ਗਿਆ ਹੋਇਆ ਸੀਗਾ, ਨਹਾਉਣ ਗਿਆ ਸੀਗਾ, ਫੋਨ ਚਾਰਜ ਤੇ ਲੱਗਿਆ ਪਿਆ ਸੀਗਾ।
ਨਾ ਜਦੋਂ ਤੁਹਾਡੀ
ਉਦੋਂ 15 ਮਿੰਟ ਪਹਿਲਾਂ ਮੇਰੇ ਕੋਲੇ ਸੀ ਫੋਨ।
ਬਣਦੀ ਨਹੀਂ, ਮੇਰੀ ਗੱਲ ਸੁਣੋ, ਜਦੋਂ ਤੁਹਾਡੀ ਬਣਦੀ ਨਹੀਂ ਫਿਰ ਤੁਹਾਡੀ ਚੀਜ਼ਾਂ ਨੂੰ ਵੀ ਕਿਉਂ ਹੱਥ ਲਾਉਂਦੀ ਹੈ? ਫਿਰ ਫੋਨ ਕਿਵੇਂ ਚੱਕ ਲਿਆ ਉਹਨੇ ਤੁਹਾਡਾ?
ਉਹ ਫੋਨ ਤਾਂ ਚੱਕ ਹੀ ਸਕਦੀ ਹੈ। ਹੁਣ ਮੈਂ ਲੜਿਆ ਉਹਨਾਂ ਬਥੇਰਾ, ਮੈਂ ਬੇਬੇ ਨੂੰ ਵੀ ਕਿਹਾ, ਮੈਂ ਕਿਹਾ ਅੱਜ ਤੋਂ ਬਾਅਦ ਜੇ ਮੇਰੇ ਫੋਨ ਨੂੰ ਹੱਥ ਲਾਇਆ ਤਾਂ ਦੇਖੀ ਨਾ ਬਣਦਾ ਕੀ ਹੈ, ਇਹਨੂੰ ਮੈਂ ਪੇਕੇ ਭਜਾ ਦੂੰਗਾ ਇਹਦੇ ਕੁੱਟ ਕੇ। ਹੋਰ ਦੱਸ ਇਹ ਤੋਂ ਵੱਧ ਮੈਂ ਕੀ ਕਰਾਂ? ਫਿਰ ਮੰਮੀ ਵੀ ਸ਼ੱਕ ਕਰਦੀ ਹੈ ਯਾਰ, ਤੈਨੂੰ ਪਤਾ ਨਾ ਇਸ ਗੱਲ ਦਾ ਵੀ ਨਿੱਕੀ ਜਿਹੀ ਗੱਲ ਹੈ ਵੀ ਫੋਨ ਕਾਹਤੋਂ ਨਹੀਂ ਫੜਾਉਂਦਾ ਇਹ। ਬਹੁਤ ਗੱਲਾਂ ਉੱਠ ਖੜਦੀਆਂ ਨੇ ਪਰਿਵਾਰ ਦੇ ਵਿੱਚ, ਤੈਨੂੰ ਨਹੀਂ ਪਤਾ ਇਸ ਗੱਲ ਦਾ।
ਹਾਂ, ਮੈਂ ਤਾਂ ਕਾਹਨੂੰ ਪਰਿਵਾਰ 'ਚ ਰਹਿੰਦੀ ਆ।
ਓਹੋ, ਮੈਂ ਐ ਨਹੀਂ ਕਿਹਾ ਯਾਰ, ਪਰ ਤੂੰ ਮੇਰੀ ਗੱਲ ਵੀ ਸਮਝ ਨਾ ਵੀ ਮੈਂ ਵਿਆਹਿਆ ਵਿਆਗਾ, ਵੀ ਮੇਰਾ ਪਰਿਵਾਰ ਵੀ ਅੱਡ ਹੈ, ਉਹਦੇ ਵਿੱਚ ਕੋਈ ਬਹੁਤ ਗੱਲਾਂ ਸ਼ੱਕ ਬਣ ਜਾਂਦਾ ਫਿਰ। ਪਰ
ਨਾ ਹੁਣ ਮੈਨੂੰ ਐਂ ਦੱਸ, ਜਿਹੜੀ ਮੈਂ ਘਰੇ ਗੱਲ ਕਰ ਰੱਖੀ ਆ ਆਪਣੇ ਵਿਆਹ ਦੀ, ਹੁਣ ਮੰਮੀ ਹੋਰਾਂ ਨੂੰ ਕੀ ਕਵਾਂ?
ਹਾਂ,
ਮਾਸੀ ਪਤਾ ਕਿੰਨੀ ਕਾਹਲ ਕਰੀ ਜਾਂਦੇ ਆ ਰਿਸ਼ਤੇ ਦੀ।
ਕਾਲ ਤਾਂ ਕਰੀ ਜਾਂਦੀ ਹੈ, ਤੂੰ ਉਹਨਾਂ ਨੂੰ ਐਂ ਕਹਿ ਦੇ ਕਿ ਉਹ ਜੌਬ ਦੀ ਇੰਟਰਵਿਊ ਦੇਣ ਵਾਸਤੇ ਗਿਆ ਹੋਇਆ, ਜਦੋਂ ਜੌਬ ਲੱਗ ਗਈ ਉਹਦੇ ਘਰ ਦੇ ਕਹਿੰਦੇ ਉਦੋਂ ਬਾਅਦ ਚ ਮੈਰਿਜ ਕਰਾਂਗੇ, ਬਸ ਸਿੱਧੀ ਜੀ ਗੱਲ, ਗੱਲ ਨਿਬੇੜ ਦੇ। 2-3 ਮਹੀਨੇ ਤੱਕ ਮੈਂ ਤਲਾਕ ਲੈ ਲੈਣਾਗਾ, ਉਦੋਂ ਬਾਅਦ ਬਸ ਆਪਾਂ ਮਿਲ ਲਾਂਗੇ ਯਾਰ, ਗੱਲ ਨਿਬੇੜ।
ਮੈਂ ਮੇਰੇ ਘਰਦਿਆਂ ਨੂੰ ਬਹੁਤ ਰੋਕ ਲਿਆ, ਪਰ ਮੈਂ ਹੁਣ ਨਹੀਂ ਰੋਕ ਸਕਦੀ। ਨਾਲੇ ਤੁਹਾਡਾ ਪਿੰਡ ਦੱਸਤਾ ਤੁਸੀਂ ਮੈਨੂੰ? ਹਜੇ ਤੱਕ ਪਿੰਡ ਨਹੀਂ ਦੱਸਿਆ।
ਉਹ ਯਾਰ
ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਗੱਲਾਂ ਕਰਦਿਆਂ ਨੂੰ।
ਤਲਾਕ ਹੋ ਜਾਂਦੇ ਸਾਰਾ ਕੁਝ ਦੱਸ ਦੂੰਗਾ।
ਅੱਛਾ, ਕਿਉਂ ਪਹਿਲਾਂ ਕਿਉਂ ਨਹੀਂ ਦੱਸਣਾ? ਕਿ ਕੋਈ ਡਰ ਆ ਤੁਹਾਨੂੰ?
ਉਹ ਡਰ ਵਾਲੀ ਕਿਹੜੀ ਗੱਲ ਹੈ? ਡਰ ਵਾਲੀ ਉਹ ਪਹਿਲਾਂ ਤੂੰ ਪਹਿਲਾਂ ਜਦੋਂ ਮੇਰਾ ਵਿਆਹ ਹੋਇਆ ਵਾ ਪਹਿਲਾਂ ਆ ਕੇ ਇੱਥੇ ਤੂੰ ਵੜੇਵੇਂ ਲੈਣੇ ਆਗੇ।
ਹਾਂ, ਫਿਰ ਤੁਸੀਂ ਦੱਸੋ ਪਿੰਡ।
ਜਦੋਂ ਮੇਰੀ ਗੱਲ ਸੁਣ, ਜਦੋਂ ਮੇਰਾ ਤਲਾਕ ਹੋ ਗਿਆ ਉਦੋਂ ਬਾਅਦ 'ਚ ਬਸ ਤੂੰ ਇੱਥੇ ਹੀ ਆਉਣਾਗਾ, ਤੈਨੂੰ ਸਾਰਾ ਕੁਝ ਪਤਾ ਲੱਗ ਜੂਗਾ, ਸਾਰੇ ਪਿੰਡ 'ਚ ਗੇੜਾ ਦਵਾ ਦੂੰਗਾ ਬਸ ਤੈਨੂੰ।
ਹਾਂ, ਤੇ ਮੇਰੇ ਘਰ ਦੇ ਤਾਂ ਪੁੱਛਦੇ ਆ, ਮਾਸੀ ਪੁੱਛਦੀ ਆ, ਮਾਸੀ ਕਹਿੰਦੀ ਮੈਂ ਗੱਲ ਕਰ ਲੈਣੀ ਮੁੰਡੇ ਨਾਲ, ਮੁੰਡੇ ਦੀ ਮਾਂ ਨਾਲ।
ਤੈਨੂੰ ਤਾਂ ਪਤਾ ਨਾ ਹੁਣ ਮੇਰਾ ਵਿਆਹ ਹੋਇਆ ਵਿਆ, ਤੂੰ ਆਪਦੀ ਮਾਸੀ ਨੂੰ ਦੱਸ ਦੇ ਮੇਰਾ ਪਿੰਡ, ਉਹ ਇੱਥੇ ਆ ਜਾਣਗੇ ਤੇ ਕੱਲ ਨੂੰ ਫੇਰ ਕੋਈ ਪੁੱਛ ਪੜਤਾਲ ਕਰ ਲਈ, ਉਦੋਂ ਗੱਲ ਨਾ ਬਾਹਰ ਨਿਕਲੂਗੀ। ਤੂੰ ਕਮਾਲ ਕਰਦੀ ਆ ਯਾਰ, ਕੱਚੀਆਂ ਗੱਲਾਂ ਕਿਉਂ ਕਰਦੀ ਆ? ਮੈਂ ਬੈਠਾ, ਮੈਂ ਸਾਰੇ ਮੇਰੀ ਗੱਲ ਸੁਣ, ਮੈਂ ਬੈਠਾ, ਮੈਨੂੰ ਸਾਰਾ ਕੁਝ ਪਤਾ ਵੀ ਕਿਵੇਂ ਸਾਰਾ ਕੁਝ ਹੈਂਡਲ ਕਰਨਾ, ਮੈਂ ਆਪੇ ਹੈਂਡਲ ਕਰ ਲੂੰਗਾ।
ਕੱਚੀਆਂ ਗੱਲਾਂ ਮੈਂ ਨਹੀਂ, ਤੁਸੀਂ ਕੀਤੀਆਂ ਨੇ ਕੱਚੀਆਂ ਗੱਲਾਂ ਤਾਂ।
ਤੂੰ ਬਸ ਮੇਰੇ ਤੇ ਗੱਲ ਛੱਡ ਦੇ ਤੇ ਮੈਨੂੰ ਥੋੜਾ ਜਿਹਾ ਟਾਈਮ ਦੇ ਦੇ ਬਸ ਹੋਰ।
ਹਾਂ, ਜਿਵੇਂ ਅੱਜ ਤੱਕ ਕਰਦੇ ਆਏ ਹੋ ਆਪੇ ਹੈਂਡਲ।
ਕਰ ਲੂੰਗਾ ਨਾ। ਕਿਉਂ ਤੂੰ ਐਂ ਕਰ, ਤੂੰ ਮੈਨੂੰ ਐਂ ਦੱਸ, ਤੂੰ ਮੈਨੂੰ ਪਿਆਰ ਨਹੀਂ ਕਰਦੀ?
ਕਰਦੀ ਆ।
ਬਸ ਫਿਰ ਇੱਥੇ ਗੱਲ ਮੁੱਕ ਜਾਂਦੀ ਹੈ।
ਠੀਕ ਹੈ।
ਚੱਲ ਥੋੜਾ ਜਿਹਾ ਤੂੰ ਧਿਆਨ ਰੱਖੀ ਆਪਦਾ, ਤੇ ਮੇਰੀ ਗੱਲ ਸੁਣ, ਤੂੰ ਮੈਨੂੰ ਫੋਨ ਫਾਨ ਕਰਕੇ ਦੱਸਦੀ ਰਿਹਾ ਕਰ, ਜੇ ਕੋਈ ਗੱਲਬਾਤ ਹੁੰਦੀ ਹੈ ਨਾ ਤਾਂ ਉਸ ਹਿਸਾਬ ਨਾਲ ਹੈਂਡਲ ਕਰ ਲਾਂਗੇ। ਤੂੰ ਮੈਨੂੰ ਐ ਦੱਸ ਮਿਲਣਾ ਕਦੋਂ ਆ?
ਕੋਈ ਨਾ, ਮੈਂ ਦੱਸ ਦੂੰਗੀ ਤੁਹਾਨੂੰ, ਮੰਮੀ ਆ ਗਈ, ਚੱਲ ਠੀਕ ਹੈ।
ਯਾਰ ਗੱਲ ਤਾਂ ਸੁਣ ਲੈ ਮੇਰੀ।
ਚਾਹ ਪਾਣੀ ਤਾਂ ਆਪਾਂ ਪੀ ਲਿਆ ਹੁਣ, ਤੇ ਕੁੜੀ ਨੂੰ ਬੁਲਾਓ, ਆਪਾਂ ਕੁੜੀ ਦੇਖ ਲਈਏ।
ਲੈ ਕੁੜੀ ਬੁਲਾ ਲੈਨੇ ਭੈਣ ਜੀ, ਬਾਜ ਮਾਰ ਲੈ ਭੈਣੇ ਕੁੜੀ ਨੂੰ।
ਹਰਪ੍ਰੀਤ, ਆ ਜਾ ਪੁੱਤ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ। ਮੰਮੀ, ਕੁੜੀ ਤਾਂ ਸੋਹਣੀ ਆ।
ਲੈ ਪੁੱਤ, ਜਿਹੋ ਜੀ ਹੈਗੀ ਆ, ਤੁਹਾਡੇ ਮੂਹਰੇ ਐ।
ਨਹੀਂ ਠੀਕ ਹੈ, ਕੁੜੀ ਤਾਂ ਵਧੀਆ ਜੀ।
ਮੰਮੀ, ਪੜ੍ਹਾਈ ਪੜੂਈ ਪੁੱਛ ਲਓ ਤੁਸੀਂ।
ਕਿੰਨਾ ਪੜ੍ਹੀ ਹੈ ਪੁੱਤ?
ਹਾਂਜੀ, ਮੈਂ ਬੀਏ ਕਰੀ ਜਾਂਦੀ ਹਾਂ, ਫਾਈਨਲ ਈਅਰ ਮੇਰਾ।
ਠੀਕ ਹੈ।
ਨਾਲ ਕੋਈ ਕੰਮ ਕਾਰ ਵੀ ਸਿੱਖਦੀ ਆ? ਅੱਛਾ।
ਬਈ ਆਪਣੀ ਪੜ੍ਹਾਈ ਕੀ ਆ?
ਮੇਰੀ ਪਲੱਸ 2 ਕਰੀ ਹੋਈ ਹੈ ਵੀਰੇ ਯਾਰ।
ਠੀਕ ਹੈ, ਕੰਮ ਧੰਦਾ?
ਕੰਮ ਤਾਂ ਖੇਤੀ ਆ ਬਸ, ਹੁਣ ਇਕੱਲਾ ਘਰੇ ਹੈਗੇ ਆ, ਹੋਰ ਕਿਤੇ ਨਾ ਅੜਦਾ ਨਹੀਂ ਫਿਰ।
ਠੀਕ ਹੈ, ਚਾਚੇ ਦੇ ਨਾਲ ਹੀ ਹੁੰਦਾ ਕਿ ਅਲੱਗ ਕੀਤੀ ਹੈ ਬਾਈ?
ਹੁਣ ਤਾਂ ਅਲੱਗ ਕਰ ਲਈ ਸੀ ਵੀਰੇ ਯਾਰ, ਪਹਿਲਾਂ ਇਕੱਠੀ ਸੀ। ਥੋੜਾ ਜਿਹਾ ਫਰਕ ਪੈਣ ਲੱਗੇ ਕਈ ਗੱਲਾਂ ਦੇ ਵਿੱਚ, ਬੁੜੀਆਂ ਦੀ ਦਖਲਅੰਦਾਜ਼ੀ ਹੋ ਗਈ ਸੀ।
ਹੁਣ ਨਾਲੇ ਆਏ ਆ ਪੁੱਤ, ਆਪਦਾ ਸਾਂਭ ਸਫਾਈ ਕਰਨ ਜੋਗਾ ਹੋ ਗਿਆ ਇਹ ਨਾ, ਚਲ ਅੱਜ ਫਸਲਬਾੜੀ ਆਪ ਸਾਂਭ ਲੂਗਾ।
ਨਾਲੇ ਐ ਸੀ ਵੀਰੇ, ਪਹਿਲਾਂ ਇਕੱਠੇ ਸੀ, ਇੱਕ ਚੁੱਲ੍ਹੇ ਤੇ ਸੀਗੇ, ਹੁਣ ਮਾੜੀ ਮੋਟੀ ਅਣਬਣ ਜੀ ਹੋ ਗਈ ਆ, ਹੁਣ ਆਪਦਾ ਅੱਡ ਹੋ ਗਏ ਆ, ਪੁਰਾਣੇ ਘਰੇ ਆ ਗਏ ਹੁਣ, ਤੇ ਘਰ ਹਜੇ ਪਾਉਣ ਵਾਲਾ। ਹੁਣ ਸਾਨੂੰ ਐ ਸੀ ਕਿ ਚੱਲ ਵਿਆਹ ਵੇਲੇ ਹੀ ਪਾਵਾਂਗੇ ਨਵਾਂ ਘਰ।
ਹਾਂ ਚਲੋ ਠੀਕ ਹੈ, ਬਹਾਨੇ ਨਾਲ ਘਰ ਪਈ ਜੂਗਾ।
ਹਾਂਜੀ ਹਾਂਜੀ।
ਠੀਕ ਹੈ।
ਨਾਲੇ ਆਏ ਆ ਫਿਰ।
ਪਹਿਲਾਂ ਹੀ ਕਰਜ਼ਾਊ ਹੋ ਕੇ ਬਹਿ ਜੀ, ਉਹਦਾ ਫਾਇਦਾ ਨਹੀਂ ਬਾਈ ਕੋਈ ਹਨਾ, ਮੌਕੇ ਤੇ ਸਾਰਾ ਕੁਝ ਹੋ ਜਾਂਦਾ।
ਇਹ ਤਾਂ ਹੈ ਬਈ। ਹੋਰ ਫਿਰ ਝੋਨਾ ਲੱਗਦਾ ਹੁੰਦਾ ਕਿ ਨਰਮੀ ਵੀ ਦੇਣਾ?
5 ਕਿੱਲੇ ਝੋਨਾ ਲੱਗਦਾ, ਕਿੱਲਾ ਕੁ ਨਰਮੇ ਦਾ, 6 ਕਿੱਲੇ ਵਾਹਣ।
ਠੀਕ ਹੈ, ਠੀਕ ਹੈ।
ਨਾ ਕੰਮ ਕਾਰ ਨੂੰ ਤਾਂ ਵਧੀਆ, ਐ ਨਹੀਂ ਹੈਗਾ ਵੀ ਵਿਹਲਾ ਬੈਠਾ ਰਹਿੰਦਾ ਹਨਾ, ਤੇ ਦਿਨ ਰਾਤ ਕੰਮ ਕਰਦਾ ਵਧੀਆ, ਨਾਲੇ ਕੋਈ ਨਸ਼ਾ ਪੱਤਾ ਨਹੀਂ ਹੈਗਾ, ਇਹਦੀ ਗਰੰਟੀ ਅਸੀਂ ਦਿੰਨੇ ਆ।
ਚਲੋ ਭਾਈ, ਕੰਮ ਤਾਂ ਕਰਨਾ ਹੀ ਆ।
ਇਹੀ ਵੱਡੀ ਗੱਲ
ਬਾਕੀ ਆਏ ਆ ਮਾਸੀ ਵੀ ਮਾਂ ਪਿਓ ਹੈ ਨਹੀਂ ਸਾਡੇ ਹਨਾ, ਬਾਕੀ ਇਹ ਨਹੀਂ ਕਰਨਾ ਸਾਰਾ ਕੁਝ।
ਸਹੀ ਗੱਲ ਹੈ ਪੁੱਤ, ਸਿਆਣਾ ਹੋ ਕੇ ਚੱਲੂਗਾ ਤਾਂ ਫੇਰ ਹੀ ਹੈ।
ਕਬੀਲਦਾਰੀ ਆਪਦੇ ਹੱਥ 'ਚ ਹੀ ਹੈ ਮੁੰਡੇ ਦੀ।
ਹਾਂ, ਇਹ ਤਾਂ ਹੈ।
ਹਾਂ।
ਨਹੀਂ ਬਸ ਠੀਕ ਹੈ, ਬਾਕੀ ਮਾਸੀ ਬੱਚਾ ਕੋਈ ਇਹੋ ਜਿਹੀ ਗੱਲ ਨਹੀਂ, ਜ਼ਿੰਮੇਵਾਰੀ ਮਾਸੀ ਦੀ ਹੈ ਸਾਰੀ।
ਉਹੀ ਤਾਂ ਗੱਲ, ਸਾਡੀ ਵੀ ਮਾਮੀ ਆ ਨਾ, ਚੱਲ ਰਿਸ਼ਤੇਦਾਰੀ ਆਪਣੀ ਵਿੱਚ ਹਨਾ, ਚਲ ਐ ਨਹੀਂ ਹੈਗਾ ਵੀ ਕੋਈ ਠੱਗਾ ਠੋਰੀ ਹੋ ਜੂਗੀ।
ਅਸੀਂ ਵੀ ਪੁੱਤ, ਅਸੀਂ ਵੀ ਤੇਰੀ ਮਾਸੀ ਦੇ ਸਿੱਟੀ ਹੈ ਸਾਰੀ ਗੱਲ ਵੀ ਜਿਵੇਂ ਤੂੰ ਭਾਈ ਕਰੇਂਗੀ ਉਵੇਂ ਹੀ ਮਨਜ਼ੂਰ ਹੈ ਸਾਨੂੰ ਤਾਂ।
ਤਾਂ ਹੀ ਤਾਂ ਪੁੱਤ ਮੈਂ ਕਰਾਇਆ।
ਦੱਸ ਦੇ ਪੁੱਤ, ਮਾਮੀ ਕਿਵੇਂ ਆ? ਹੈ
ਲੈ
ਲੈ ਬਈ, ਸਾਡੀ ਤਾਂ ਕੁੜੀ ਨੂੰ ਵੀ ਪਸੰਦ ਆ ਗਈ ਕੁੜੀ ਹੈ।
ਚੱਲ ਭਾਈ, ਹੁਣ ਤੁਸੀਂ ਆਪਦੀ ਗੱਲਬਾਤ ਕਰ ਲਓ, ਠੀਕ ਹੈ ਨਾ?
ਹਾਂਜੀ।
ਜੇ ਪਸੰਦ ਆ ਤੁਹਾਡੇ ਤਾਂ ਆਪਦੀ ਪੱਕ ਠੱਕ ਕਰ ਦਿਓ ਤੁਸੀਂ।
ਹਾਂਜੀ, ਇਹ ਤਾਂ ਹੈ। ਬਾਕੀ ਤਾਂ ਕੁੜੀ ਮੁੰਡੇ ਤੇ ਆ ਨਾ, ਜ਼ਿੰਦਗੀ ਤਾਂ ਇਹਨਾਂ ਨੇ ਕੱਢਣੀ ਅੱਗੇ।
ਹਾਂ ਭਾਈ, ਇਹ ਤਾਂ ਹੈ।
ਤੁਸੀਂ
ਤੂੰ ਵੀ ਦੱਸ ਪੁੱਤ, ਕੁੜੀ ਪਸੰਦ ਹੈ ਤੇਰੇ?
ਬਸ ਠੀਕ ਆ ਮੰਮੀ, ਜਿਵੇਂ ਤੁਸੀਂ ਕਰ ਦੋਗੇ, ਤੁਹਾਡੇ ਅੱਗੇ ਕੀ ਬੋਲਣਾ ਆਪਾਂ।
ਨਹੀਂ ਉਹ ਤਾਂ ਠੀਕ ਹੈ ਪੁੱਤ, ਚੱਲ ਮੈਂ ਵੀ ਉਧਰੋਂ ਕੁੜੀ ਦੇਖ ਕੇ ਤੇਰੇ ਨਾਲ ਗੱਲ ਕੀਤੀ ਸੀ, ਬਾਕੀ ਉਮਰ ਤਾਂ ਤੁਸੀਂ ਕੱਢਣੀ ਹੈ।
ਹਾਂਜੀ, ਇਹ ਤਾਂ ਹੈ।
ਹਾਂ।
ਦੇਖੋ ਜਿਵੇਂ ਤੁਹਾਨੂੰ ਠੀਕ ਲੱਗਦਾ, ਮੈਨੂੰ।
ਠੀਕ ਬਸ, ਠੀਕ ਆ ਮਾਸੀ।
ਇਹਨੇ ਤਾਂ ਭਾਈ ਕੀ ਕਹਿਣਾ, ਕੋਈ ਨਹੀਂ।
ਠੀਕ ਹੈ ਪੁੱਤ।
ਬਾਕੀ
ਚਲੋ ਕੋਈ ਨਹੀਂ, ਫਿਰ ਆਪਾਂ ਸ਼ਗਨ ਦਾ ਦਿਨ ਉਹ ਕਰ ਲਾਂਗੇ, ਰੱਖ ਲਾਂਗੇ ਹਨਾ, ਸਾਰੀ ਰਾਏ ਕਰਕੇ ਤੁਹਾਨੂੰ ਭੈਣ ਨੂੰ ਦੱਸ ਦਾਂਗੇ ਸਾਰਾ ਕੁਛ।
ਹਾਂ ਹਾਂ, ਬਾਕੀ ਰਾਇ ਕਰਕੇ ਸਾਨੂੰ ਦੱਸ ਦਿਓ ਨਾ ਫੋਨ ਤੇ। ਬਾਕੀ ਮੰਮੀ ਤੁਸੀਂ ਪੁੱਛ ਲਿਓ ਨਾ, ਫਿਰ ਵੀ ਕੋਈ ਗੱਲਬਾਤ ਹੁੰਦੀ ਆ।
ਨਾ, ਕੋਈ ਗੱਲ ਨਹੀਂ।
ਹਾਂਜੀ।
ਹਾਂ, ਇਸੇ ਨੂੰ ਹੱਕ ਬਣਦਾ ਭਾਈ ਜਦੋਂ ਵਿਚੋਲਣ ਇਹ ਹਨਾ।
ਹਾਂ,
ਬਾਕੀ ਆਪਾਂ ਦੇਣ ਲੈਣ ਕੋਈ ਕਰਨਾ ਨਹੀਂ ਹੈਗਾ ਨਾ, ਸਾਰਾ ਕੁਝ ਹੀ ਹੈਗਾ ਰੱਬ ਦਾ ਦਿੱਤਾ ਘਰੇ ਆਪਣੇ ਹਨਾ, ਉਹ ਸਾਨੂੰ ਕੋਈ ਲੋੜ ਨਹੀਂ ਹੈਗੀ।
ਕੋਈ ਗੱਲ ਨਹੀਂ ਪੁੱਤ, ਜਿੰਨਾ ਕੁ ਸਾਤੋਂ ਸਾਰੇ ਉਹਨਾਂ ਕੁ ਅਸੀਂ ਦੇਵਾਂਗੇ ਹਨਾ।
ਹਾਂ, ਬਸ ਐਂ ਆ ਜੀ, ਸਿਆਣੀ ਬਣ ਕੇ ਰਹੇ, ਸਾਨੂੰ ਤਾਂ ਬਸ ਵਰਤਣ ਵਾਲੀ ਚਾਹੀਦੀ ਹੈ ਹਨਾ ਜੀ।
ਹਾਂ, ਨਾ ਨਾ, ਇਹ ਤਾਂ ਭਾਈ ਤੁਸੀਂ ਕੋਈ ਫਿਕਰ ਨਾ ਕਰੋ, ਕੁੜੀ ਬਥੇਰੀ ਸਿਆਣੀ ਆ ਸਾਡੀ, ਕੰਮਕਾਰ ਜਿਵੇਂ ਆਖੋਗੇ ਉਵੇਂ ਕਰ ਲੈਂਦੀ ਹੈ ਸਾਰਾ ਹਨਾ।
ਚੱਲ ਬਸ ਐਂ ਹੀ ਆ, ਆਪਦੇ ਲਈ ਕਰਨਾ ਜੀ।
ਚੱਲ ਜਿਹੜਾ ਕੋਈ ਜਿਹੋ ਜਿਹਾ ਸਾਡੇ ਘਰੇ ਹੈਗਾ ਉਹ ਤਾਂ ਸਾਰਾ ਹੀ ਕਰਦੀ ਹੈ।
ਹਾਂਜੀ।
ਚੱਲ ਅੱਡੋ ਅੱਡ ਫਰਕ ਹੁੰਦਾ ਪਰਿਵਾਰ ਦਾ, ਜਿਹੋ ਜਿਹਾ ਤੁਹਾਡੇ ਘਰੇ ਕੰਮਕਾਰ ਹੋ ਜਾ ਨਾ ਆਊ ਤਾਂ ਭਾਈ ਦੱਸਿਆ ਵੀ ਜਾਂਦਾ ਹਨਾ।
ਨਾਲੇ ਆਏ ਆ ਜੀ, ਆਪਦੇ ਲਈ ਕਰਨਾ ਇਹਨਾਂ ਨੇ, ਕਿਹੜਾ ਕੋਈ ਹੋਰ ਆ ਘਰੇ ਜੀ, ਦੋ ਜਾਣੇ ਆ ਇਹ ਹੈ।
ਹਾਂ, ਇਹ ਤਾਂ ਹੈਗਾ ਹੀ ਆ। ਸਹੀ ਗੱਲ ਹੈ ਭਾਈ।
ਜੇ ਕਰੂਗੀ ਬਣਾਊਗੀ ਤਾਂ ਵੀ ਆਪਦੇ ਹੀ ਬਣਾਊਗੀ ਹੈ।
ਹਾਂ
ਇਹ ਗੱਲ
ਉਹ ਤਾਂ ਹੌਲੀ ਹੌਲੀ ਬੰਦਾ ਜਦੋਂ ਵਿੱਚ ਮਿਲ ਜੇ ਪਰਿਵਾਰ ਦੇ ਘੁਲ ਮਿਲ ਜਾਂਦਾ ਆਪੀ, ਹੌਲੀ ਹੌਲੀ ਕੰਮ ਧੰਦੇ ਦੇ ਫਰਕ ਆ ਜਾਂਦੇ।
ਹਾਂ, ਨਾਲੇ ਫਿਰ ਜਦੋਂ ਕੰਮਾਂ ਦੇ ਫਿਕਰ ਪੈ ਜਾਂਦੇ ਆ ਭਾਈ, ਕਰਨਾ ਹੀ ਪੈਂਦਾ ਫਿਰ ਹਨਾ।
ਹਾਂ ਵੀਰੇ, ਇਹ ਤਾਂ ਹੈ। ਹੂੰ। ਨਾਲੇ ਸਾਨੂੰ ਤਾਂ ਐਂ ਵੀ ਜੇ ਪੜ੍ਹਨਾ ਵੀ ਅੱਗੇ ਪੜ੍ਹ ਵੀ ਲੈ, ਜੇ ਕੋਈ ਕਰਨਾ ਕੰਮ ਕਾਰ, ਕੋਈ ਸਿੱਖਣਾ ਕਢਾਈ ਵਗਾਈ ਦਾ, ਉਹ ਵੀ ਬਾਹਰ ਜਾ ਕੇ ਸਿੱਖ ਸਕਦੀ ਹੈ, ਕੋਈ ਦਿੱਕਤ ਨਹੀਂ ਹੈਗੀ ਸਾਨੂੰ।
ਕੋਈ ਨਹੀਂ ਭਾਈ, ਉਹ ਤੁਹਾਡੀ ਮਰਜ਼ੀ ਹੈ, ਜਿਵੇਂ ਤੁਸੀਂ ਕਹੋਗੇ ਉਹ ਕਰ ਲੂਗੀ ਹਨਾ।
ਹਾਂ ਹਾਂ।
ਉਹ ਤਾਂ ਪੁੱਤ ਤੁਸੀਂ ਕਰਾਉਣਾ ਹੈ। ਜੇ ਤੁਸੀਂ ਬਾਹਰ ਭੇਜੋਗੇ ਕੋਈ ਸਿੱਖਣ ਜਾਂ ਕੋਰਸ ਵਗੈਰਾ ਕਰਾਉਣਾ, ਉਹ ਜਿਵੇਂ ਮਰਜ਼ੀ ਕਰਾ ਲਿਓ, ਅਸੀਂ ਨਹੀਂ ਤੁਹਾਨੂੰ ਕਹਿੰਦੇ।
ਹੂੰ। ਠੀਕ ਹੈ ਜੀ। ਚਲੋ ਬਸ ਸਾਨੂੰ ਦੱਸ ਦਿਓ ਫਿਰ ਤੁਸੀਂ ਫੋਨ ਲਾ ਕੇ ਹਨਾ,
ਨਾ ਨਾ,
ਕੋਈ ਗੱਲ ਨੀ, ਕੋਈ ਗੱਲ ਨੀ।
ਵੀ ਫਿਰ ਆਪਾਂ ਰੱਖ ਲਾਂਗੇ ਸ਼ਗਨ ਦਾ
ਕੋਈ ਗੱਲ ਨਹੀਂ,
ਅਸੀਂ ਵੀ ਆਪਦੀ ਰਾਏ ਸਾਰੀ ਦੱਸ ਦਾਂਗੇ ਭੈਣ ਨੂੰ, ਤੇ ਕੋਈ ਇੱਕ ਦਿਨ ਆਪਾਂ ਵਧੀਆ ਦੇਖ ਕੇ ਰੱਖ ਲਾਂਗੇ,
ਦਿਨ।
ਕੋਈ ਗੱਲ ਨਹੀਂ।
ਫਿਰ ਉਦੋਂ ਆਪਾਂ ਪੱਕਾ ਸ਼ਗਨ ਕਰ ਦਾਂਗੇ।
ਦੇਖੋ ਜੀ, ਹੁਣ ਤਾਂ ਆਪਣਾ ਸਾਰਾ ਪਰਿਵਾਰ ਬੈਠਾ ਗਾ, ਕੱਚੀ ਰਿਸ਼ਤੇਦਾਰੀ ਆਪਣੀ, ਕੱਲ੍ਹ ਨੂੰ ਗੱਲ ਦਾ ਫਰਕ ਪੈ ਜਾਂਦਾ ਹੁੰਦਾ। ਜੇ ਕੋਈ ਲੈਣ ਲੈਣ ਦੀ ਗੱਲ ਆ ਤਾਂ ਹੁਣ ਇੱਥੇ ਕਲੀਅਰ ਕਰ ਲਓ।
ਨਾ ਨਾ ਵੀਰੇ, ਸਾਨੂੰ ਲੈਣ ਦੇਣ ਦੀ ਕੋਈ ਭੁੱਖ ਨਹੀਂ ਹੈਗੀ। ਸਾਡੇ ਘਰੇ ਜਿਹੜਾ ਹੈਗਾ ਇਹ ਉਹੀ ਸਾਂਭ ਲੈ ਜਾ ਕੇ।
ਕੋਈ ਗੱਲ ਨਹੀਂ ਪੁੱਤ, ਜਿੰਨਾ ਕੁ ਸਾਥੋਂ ਸਰਿਆ ਨਾ, ਅਸੀਂ ਕੁਛ ਨਹੀਂ ਲੁਕੋ ਕੇ ਰੱਖਦੇ ਆਪਣੀ ਧੀ ਤੋਂ। ਐਂ ਤਾਂ ਹੈ ਨਹੀਂ ਹੁਣ ਵੀ ਚੁੰਨੀ ਚੜਾ ਕੇ ਭਾਈ ਤੋਰ ਦਿਆਂਗੇ। ਕੋਈ ਨਹੀਂ, ਅਸੀਂ ਵੀ ਆਪਣੀ ਵਾਸਤੇ ਦੰਦ ਫੁੱਲ ਬਣਾਈ ਬੈਠੇ ਆ, ਉਹ ਤਾਂ ਭਾਈ ਅਸੀਂ ਦੇ ਕੇ ਤੋਰਾਂਗੇ।
ਉਹ ਤਾਂ ਭੈਣ ਜੀ ਜੋ ਵੀ ਦੇਣਾ ਤੁਸੀਂ ਆਪਦੀ ਧੀ ਨੂੰ ਦੇਣਾ, ਪਰ ਸਾਡੀ ਕੋਈ ਮੰਗ ਨਹੀਂ ਹੈਗੀ, ਅਸੀਂ ਤਾਂ ਤਿੰਨੇ ਲੀੜਾਂ 'ਚ ਲੈ ਜਾਂਗੇ ਕੁੜੀ ਨੂੰ।
ਇਹ ਤਾਂ ਹੈ ਜੀ, ਲੁਕਾਉਂਦਾ ਤਾਂ ਕੌਣ ਹੁੰਦਾ, ਜਿੰਨਾ ਕੁ ਹੁੰਦਾ ਕਰਦਾ ਹੀ ਆ।
ਸਹੀ ਗੱਲ ਹੈ ਪੁੱਤ।
ਲੈ ਭਾਈ, ਹੁਣ ਤਾਂ ਨਾ ਦੋਨੇ ਪਰਿਵਾਰਾਂ ਦੀ ਮੂੰਹ ਤੇ ਗੱਲ ਹੋ ਗਈ, ਹੁਣ ਤਾਂ ਲੁਕੋ ਛਪੋ ਵਾਲੀ ਕੋਈ ਗੱਲ ਹੀ ਨਹੀਂ ਰਹੀ। ਬਾਕੀ ਹੁਣ ਤਾਂ ਆਪਾਂ ਐ ਕਹਿੰਦੇ ਆ ਕੋਈ ਚੰਗਾ ਜਿਹਾ ਦਿਨ ਦੇਖ ਕੇ ਨਾ ਤੇ ਆਪਾਂ ਸ਼ਗਨ ਦਾ ਰੱਖ ਲਓ।
ਹਾਂਜੀ, ਕੋਈ ਗੱਲ ਨਹੀਂ, ਦੱਸ ਦਾਂਗੇ ਅਸੀਂ ਹਨਾ, ਤੁਸੀਂ ਵੀ ਸਾਨੂੰ ਦੱਸ ਦਿਓ, ਉਸ ਹਿਸਾਬ ਨਾਲ ਕਰ ਲਾਂਗੇ ਗੱਲ ਆਪਾਂ।
ਹਾਂ, ਕੋਈ ਨਾ ਪੁੱਤ, ਮੈਂ ਦੱਸ ਦੂੰਗੀ।
ਹਾਂਜੀ, ਚਲੋ ਫਿਰ ਚੱਲੀਏ ਮੰਮੀ?
ਚੱਲ ਹਾਂ ਚਲੋ।
ਫਿਰ ਚਲੋ ਅਸੀਂ ਜਾਂਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ, ਚੱਲ ਸਾਨੂੰ ਦੱਸ ਦਿਓ ਰਾਏ ਕਰਕੇ, ਠੀਕ ਹੈ ਵੀਰੇ?
ਨਾ ਨਾ, ਕੋਈ ਗੱਲ ਨਹੀਂ।
ਹਾਂ, ਠੀਕ ਹੈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਹਿ ਜਾਓ ਮਾਸੀ, ਕੋਈ ਨਹੀਂ।
ਕਿਵੇਂ ਲੱਗਿਆ ਪੁੱਤ?
ਨਹੀਂ, ਬੰਦੇ ਤਾਂ ਠੀਕ ਲੱਗੇ ਖੈਰ, ਬਾਕੀ ਤੇਰੀ ਤਸੱਲੀ ਆ ਵਾ, ਕੋਈ ਗੱਲ ਨਹੀਂ।
ਮੈਂ ਚੰਗੇ ਦੇਖ ਕੇ ਗੱਲ ਤੋਰੀ ਸੀ।
ਹੂੰ।
ਬਾਕੀ ਹਰਪ੍ਰੀਤ ਭਾਈ, ਹੁਣ ਤੂੰ ਦੱਸ ਦੇ।
ਆਹੋ, ਐਵੇਂ ਕੱਲ ਨੂੰ ਫੇਰ ਉੱਥੇ ਕਲੇਸ਼ ਪਈ ਜਾਵੇ, ਉਹ ਗੱਲ ਦਾ ਫਾਇਦਾ ਨਹੀਂ ਹੁੰਦਾ। ਫਿੱਟਾ ਤੈਨੂੰ?
ਤੁਸੀਂ ਦੇਖੋ ਜਿਵੇਂ ਤੁਹਾਨੂੰ ਠੀਕ ਲੱਗਦਾ।
ਕਿਉਂ ਲਾਡੀ, ਤੂੰ ਮੇਰੇ ਨਾਲ ਐਵੇਂ ਕੀਤਾ? ਕਿਉਂ ਮੈਨੂੰ ਧੋਖਾ ਦਿੱਤਾ? ਮੈਂ ਤੈਨੂੰ ਕਿੰਨਾ ਪਿਆਰ ਕਰਦੀ ਸੀਗੀ। ਅੱਜ ਆਹੀ ਜਗ੍ਹਾ ਤੂੰ ਹੋਣਾ ਸੀ, ਕਿਤੇ ਕੋਈ ਹੋਰ ਆਇਆ ਮੈਨੂੰ ਵੇਖਣ ਵਾਸਤੇ। ਤੇਰੇ ਨਾਲ ਲਾਡੀ ਮੈਂ ਵਿਆਹ ਦੇ ਸੁਪਨੇ ਵੇਖੇ ਸੀ, ਪਰ ਤੂੰ ਮੈਨੂੰ ਧੋਖੇ 'ਚ ਰੱਖਿਆ। ਕਦੇ ਮੈਨੂੰ ਸੱਚ ਨਹੀਂ ਦੱਸਿਆ, ਜੇ ਦੱਸਿਆ ਵੀ ਤਾਂ ਉਹ ਵੀ ਕਿਸੇ ਹੋਰ ਨੇ ਦੱਸਿਆ। ਤੂੰ ਚੁੱਪ ਕਰਕੇ ਬੈਠਾ ਰਿਹਾ। ਕੋਈ ਨਾ ਲਾਡੀ, ਤੂੰ ਮੈਨੂੰ ਧੋਖਾ ਦਿੱਤਾ, ਸੁਖੀ ਤੈਨੂੰ ਵੀ ਨਹੀਂ ਬਸਣ ਦਿੰਦੀ। ਆਪ ਦਾ ਬਦਲਾ ਤਾਂ ਮੈਂ ਲੈ ਕੇ ਰਹੂੰਗੀ। ਮੈਂ ਤਾਂ ਘਰੇ ਗੱਲ ਕੀਤੀ ਸੀ ਵਿਆਹ ਦੀ, ਹੁਣ ਉਹਨਾਂ ਨੂੰ ਕੀ ਦੱਸਾਂ? ਉਹਨਾਂ ਅੱਗੇ ਵੀ ਮੇਰੇ ਤਾਂ ਨੀਵੀਂ ਪੈ ਗਈ।
ਲੈ ਇਹਨੇ ਤਾਂ ਭਾਈ ਹੁਣ ਕੀ ਦੱਸਣਾ ਜਦੋਂ ਆਪਾਂ ਨੂੰ ਹਾਂ ਕਰ ਹੀ ਦਿੱਤੀ।
ਹਾਂ ਚੱਲ ਕੋਈ ਨੀ।
ਹਾਂ।
ਚਲੋ ਬਸ ਠੀਕ ਆ ਫਿਰ, ਕੋਈ ਦਿਨ ਪੁੱਛ।
ਬਸ ਤੂੰ ਹੁਣ ਆਏ ਮੇਰੀ ਗੱਲ ਸੁਣ, ਆਪਦਾ ਕੰਮ ਧੰਦੇ ਦਾ ਵੇਖ ਲੈ।
ਹੂੰ।
ਜਦੋਂ ਤੂੰ ਵਿਹਲਾ ਆਪਾਂ ਉਹੀ ਦਿਨ ਰੱਖ ਕੇ ਤੇ ਫਿਰ ਬਸ ਅਗਲਾ ਕਰ ਲਾਂਗੇ, ਹਨਾ?
ਮੈਂ ਕਹਿੰਦੀ ਸੀ ਵੀ ਹੁਣ ਜ਼ਿਆਦਾ ਆਪਾਂ ਟਾਈਮ ਨਾ ਪਾਇਓ।
ਆਹੋ, ਟਾਈਮ ਤਾਂ ਕੀ ਪਾਉਣਾ ਜਦੋਂ
ਹਾਂ।
ਬਾ ਉਹਦਾ ਕੰਮ ਧੰਦਾ ਜਾਂ ਸੈੱਟ ਕਰਕੇ ਹਿਸਾਬ ਕਿਤਾਬ ਕਰਕੇ ਬਣ ਗਏ ਨਾ ਤੇ ਪਰੇ ਤੋਰ ਦਿਆਂਗੇ ਬਾਹਰ ਕੇ, ਉਠਾਈ ਚੰਗੀ ਆ।
ਕਰਨਾ ਹੀ ਕਰਨਾ ਹੈ।
ਹੋਰ।
ਸਹੀ ਗੱਲ ਹੈ।
ਹੋਰ।
ਹੁਣ ਐਵੇਂ ਤਾਂ ਨਹੀਂ ਲਮਕਾਈ ਜਾਣਾ, ਜਦੋਂ ਵਧੀਆ ਆਪਣੇ ਪਸੰਦ ਹੈ, ਮੁੰਡਾ ਪਸੰਦ ਹੈ, ਘਰ-ਬਾਰ ਪਸੰਦ ਹੈ।
ਹੋਰ।
ਫੇਰ ਟਾਈਮ ਪਾਏ ਦਾ ਕੀ ਫਾਇਦਾ ਹੁੰਦਾ ਹੈ?
ਹਾਂ, ਉਹ ਵੀ ਤਾਂ ਕੁੜੀ ਵੀ ਸਿਆਣੀ ਲੱਗਦੀ ਆ, ਹਨਾ?
ਹਾਂ। ਨਾ ਕੁੜੀ ਸਿਆਣੀ ਹੈ।
ਹਾਂ।
ਵਧੀਆ, ਤੇ ਮੁੰਡਾ ਵੀ ਸਿਆਣਾ ਹੈ।
ਚੱਲ ਭਾਈ ਵਧੀਆ, ਆਪਦਾ ਭੈਣ ਭਰਾ ਆਪਦਾ
ਨਹੀਂ ਨਰਮਾ ਪਰਿਵਾਰ।
ਨਰਮ ਹੈ ਤਾਂ ਨਰਮ ਦੇਖ ਕੇ ਤਾਂ ਮੈਂ ਕਰਤਾ ਵੀ ਚੱਲ ਆਪਣੀ ਕੁੜੀ ਵੀ ਨਰਮ ਹੈ, ਇਹਦੀ ਕੱਟ ਤੋਂ ਹੋ ਜੂ ਉੱਥੇ।
ਰਲ ਕੇ ਵਰਤਣਗੇ। ਹਾਂ, ਸਹੀ ਗੱਲ ਹੈ।
ਹਾਂ ਵੀ ਇਹ ਨਹੀਂ ਬੋਲਦੀ, ਚਲ ਉੱਚਾ ਹੋ ਜੇ ਹਿਸਾਬ ਨਾਲ ਨਿਭੀ ਜਾਂਦੀ ਆ।
ਹਾਂ। ਨਾਲੇ ਪੁੱਤ ਸੱਸ ਹੈ ਨਹੀਂ, ਤੈਨੂੰ ਪਤਾ ਸੱਸਾਂ ਸੌ ਸੌ ਫਿਰ ਮੂਹਰੇ ਕਲੇਸ਼ ਖੜਾ ਹੋ ਜਾਂਦਾ ਹੈ।
ਹਾਂ। ਚੱਲ ਫਿਰ ਜੇ ਭਾਈ ਹੋਊਗੀ ਫੇਰ ਵੀ ਕੀ ਹੈ।
ਹਾਂ, ਦੁੱਗਣੀਆਂ ਗੱਲਾਂ ਹੋ ਜਾਂਦੀਆਂ। ਚਲੋ ਠੀਕ ਆ, ਤੁਸੀਂ ਕਰ ਲਓ ਗੱਲਾਂ ਬਾਤਾਂ ਫਿਰ, ਹੁਣ ਤਾਂ ਨਿਬੜ ਗਿਆ ਸਾਰਾ, ਆਪਾਂ ਬਾਬੇ ਤੋਂ ਦਿਨ ਕਢਾ ਕੇ ਰੱਖ ਲਾਂਗੇ ਕੋਈ ਦਿਨ, ਆਪਾਂ ਦੱਸ ਦਿਆਂਗੇ ਉਹਨਾਂ ਨੂੰ ਫੋਨ ਤੇ ਹੈਂ।
ਬਸ ਹੁਣ ਤਾਂ ਤੇਰੇ ਤੇ ਹੀ ਹੈ, ਜਦੋਂ ਤੂੰ ਕਹਤਾ ਆਪਾਂ ਉਹਦੀ ਵਗ ਚੱਲਾਂਗੇ।
ਤੇ ਤੂੰ ਰਹੇਂਗੀ ਕਿ ਜਾਵੇਂਗੀ ਅੱਜ?
ਮੈਂ ਤਾਂ ਵਗ ਜੂੰਗੀ ਫਿਰ, ਹੁਣ ਘਰੇ ਵੀ ਜਾਣਾ, ਹੁਣ ਕਿੰਨੇ ਦਿਨ ਹੋ ਗਏ ਮੈਨੂੰ ਤਾਂ।
ਹੈਂ?
ਚੱਲ ਬੇਬੇ, ਮੈਂ ਪਸ਼ੂ ਢਾਂਡਾ ਦੇਖ ਲਾਂ, ਕਰ ਲਓ ਕੋਈ ਨਾ ਗੱਲਾਂ, ਜਾ
ਹਾਂ।
ਚੱਲ ਕੋਈ ਨਹੀਂ ਮੈਂ
ਆਪਣੀ ਮਾਸੀ, ਕੋਈ ਨਹੀਂ, ਦੁਪਹਿਰਾ ਦਾ ਕੱਟ ਲੰਘ ਜਾਣ ਤੇ ਗਰਮੀ ਵਾਲੀ ਆ।
ਹਾਂ, ਇਹ ਤਾਂ ਮੈਂ ਆਥਣੇ ਜੇ ਜਾਊਂਗੀ, ਹਜੇ ਨਹੀਂ
ਕੋਈ ਨਹੀਂ,
ਆਹੋ ਤੇ ਚੜਾ ਹੱਥ ਨੇ ਚੜਾਇਆ ਤੈਨੂੰ, ਕੋਈ ਨਹੀਂ।
ਜਾਂਦੀ। ਚੰਗਾ।
ਤੇ ਨਾਲ ਚਾਹ ਤੋਂ ਬਾਅਦ ਵਗ ਜੂਗੀ।
ਹਾਂ, ਮੈਂ ਮਾੜਾ ਜਿਹਾ ਦੇਣਾ ਪਸ਼ੂ ਢਾਂਡਾ।
ਹਾਂ।